ਇੱਕ ਧੀ ਦਾ ਆਨੰਦ ਕਾਰਜ ਆ, ਪਰ ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਵਿਆਹ ਵਾਲਾ ਘਰ ਆ, ਪਰ ਵਿਆਹ ਵਾਲੇ ਘਰ 'ਚ ਨਾ ਤੇ ਰੌਣਕ ਆ, ਨਾ ਤੇ ਕੋਈ ਰਿਸ਼ਤੇਦਾਰ ਪਹੁੰਚਿਆ ਤੇ ਨਾ ਹੀ ਵਿਆਹ ਵਾਲੇ ਘਰ 'ਚ ਤਿਆਰੀਆਂ ਨੇ। ਇਹ ਜਿਹੜੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਇਹ ਘਰ ਵੀ ਇਹਨਾਂ ਦਾ ਆਪਣਾ ਨਹੀਂ ਆ, ਛੱਤ ਵੀ ਜਿਹੜੀ ਬਗਾਨੀ ਆ, ਕਿਰਾਏ ਦੇ ਮਕਾਨ ਤੇ ਰਹਿੰਦੇ ਨੇ। ਕਾਰਜ ਕਦੋਂ ਆ ਤੇ ਕੀ ਨਾਂ ਹੈ ਧੀ ਦਾ?
ਗਗਨਪ੍ਰੀਤ ਮੇਰੀ ਧੀ ਦਾ ਨਾਮ ਆ ਭਾਜੀ, ਤੇ 29 ਤਰੀਕ ਨੂੰ ਮੇਲ ਆ ਜੀ ਤੇ 30 ਤਰੀਕ ਨੂੰ ਬਰਾਤ ਆ ਭਾਜੀ।
ਅਸੀਂ ਦੇਖਿਆ ਵਿਆਹ ਵਾਲੇ ਘਰ ਤੇ ਹਫਤਾ ਮਹੀਨਾ ਪਹਿਲੋਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ, ਕੱਪੜੇ ਖਰੀਦਣੇ ਸ਼ੁਰੂ ਹੋ ਜਾਂਦੇ ਨੇ ਤੇ ਲੜੀਆਂ ਦੂਰੋਂ ਲਾਈਆਂ ਜਾਂਦੀਆਂ, ਦੂਰੋਂ ਪਤਾ ਲੱਗ ਜਾਂਦਾ ਵੀ ਵਿਆਹ ਵਾਲਾ ਘਰ ਹੈ। ਪਿੰਡ 'ਚ ਪੁੱਛ ਲਈਏ ਕਿਸੇ ਨੂੰ ਵੀ ਫਲਾਣੇ ਘਰ ਜਾਣਾ ਵਿਆਹ ਵਾਲੇ ਘਰੇ ਤੇ ਰੌਣਕਾਂ ਮੇਲੇ ਨੇ। ਪਰ ਤੁਹਾਡੇ ਘਰ ਤੇ ਅੱਜ ਵੀ ਕੋਈ ਨਹੀਂ ਰਿਸ਼ਤੇਦਾਰ ਪਹੁੰਚਿਆ, ਕੋਈ ਹਲਵਾਈ ਨਹੀਂ ਲੱਗੀ, ਤਿਆਰੀਆਂ ਕਿਉਂ ਨਹੀਂ ਕੀਤੀਆਂ ਤੱਕ?
ਵੀ ਅੱਜ ਮੈਂ ਮਹਿੰਦੀ ਲਾ, ਸਵੇਰੇ ਚੂੜਾ ਪੈਣਾ ਧੀ ਨੂੰ। ਵੀ 2000 ਉਹਨਾਂ ਮਹਿੰਦੀ ਦਾ ਮੰਗਿਆ ਤੇ ਮੈਂ ਤਾਂ 500 ਰੁਪਈਆ ਵੀ ਨਹੀਂ ਮਹਿੰਦੀ ਜੋਗਾ, ਵੀ 500 ਹੀ ਦੇ ਕੇ ਮਹਿੰਦੀ ਲਵਾ ਸਕਾਂ ਧੀ ਨੂੰ ਮੈਂ। ਤੇ ਤਿਆਰੀਆਂ ਭਾਜੀ ਮੈਂ ਕਾਹਦੇ ਨਾਲ ਕਰ ਸਕਦੀ ਹਾਂ? ਮੇਰੇ ਤੋਂ ਕੁਛ ਵੀ ਨਹੀਂ ਹੈਗਾ ਹੱਥ ਪੱਲੇ। ਬਹੁਤ ਗਰੀਬੀ ਚੱਲਣ ਦੀ ਆ ਵੀਰ ਜੀ ਮੇਰੇ ਘਰੇ।
ਜੀ ਚਾਅ ਤਾਂ ਬਹੁਤ ਸੀ ਵਿਆਹ ਤੇ ਕਿ ਘਰੇ ਰੌਣਕਾਂ ਹੋਣਗੀਆਂ, 2 ਦਿਨ ਪਹਿਲਾਂ ਡੀਜੇ ਲੱਗਣਗੇ, ਕਿ ਸਾਡੇ ਘਰ 'ਚ ਵੇਖ ਲਓ ਕਿਸੇ ਦੇ ਘਰਾਂ ਰੌਣਕਾਂ, ਸ਼ਗਨ ਵਿਹਾਰ ਸਾਰਿਆਂ ਦੇ ਹੁੰਦੇ ਆ, ਕਿ 2 ਦਿਨ ਪਹਿਲਾਂ ਕਿਸੇ ਦੇ ਪ੍ਰਾਹੁਣੇ ਆ ਜਾਂਦੇ ਆ। ਅਜੇ ਤੱਕ ਮੇਰੀ ਇੱਕ ਦਾਦੀ ਆਈ ਬਸ ਤੇ ਨਾਨੀ ਆਈ ਆ, ਹੋਰ ਕੋਈ ਅਜੇ ਤੱਕ ਨਹੀਂ ਆਇਆ ਮੇਰੇ ਘਰੇ। ਨਾ ਕੋਈ ਨਹੀਂ ਆਇਆ ਵੀਰੇ, ਗੁੰਜਾਇਸ਼ ਹੀ ਨਹੀਂ ਹੈਗੀ ਪੈਸਿਆਂ ਦੀ, ਕਿੱਥੋਂ ਮਹਿੰਦੀ ਲਵਾਉਣੀ ਅਜੇ। ਕੋਈ ਪਤਾ ਨਹੀਂ ਮਹਿੰਦੀ ਦੇ ਬਗੈਰ ਹੀ ਨਹੀਂ ਤੁਰ ਪੈਣਾ ਸਹੁਰੇ ਦੇ।
ਨਹੀਂ ਨਹੀਂ ਭੈਣੇ, ਕੋਈ ਗੱਲ ਨਹੀਂ, ਇੱਦਾਂ ਮਨ ਨਾ ਮਾਰ।
ਹਾਂਜੀ, ਰੌਣਕ ਤਾਂ ਪਾਪਾ ਦੇ ਮੂੰਹ ਤੇ ਵੀ ਆ ਗਈ, ਮੰਮਾ ਸਾਰੇ ਸਾਡੇ ਘਰ ਦੇ ਖੁਸ਼ ਹੋ ਗਏ, ਮੈਂ ਵੀ ਖੁਸ਼ ਹੋ ਗਈ ਥੋੜ੍ਹਾ ਜਿਹਾ। ਹਾਂਜੀ, ਕਿਉਂਕਿ ਇਹਨਾਂ ਦੀ ਖੁਸ਼ੀ ਵਿੱਚ ਮੇਰੀ ਖੁਸ਼ੀ ਹੈ। ਮੰਮਾ ਪਾਪਾ ਜਦੋਂ ਖੁਸ਼ ਹੁੰਦੇ ਨੇ, ਉਹ ਖੁਸ਼ ਉਦੋਂ ਮੈਂ ਹੁੰਦੀ ਹਾਂ, ਜਦੋਂ ਮੰਮੀ ਹੁਣੀ ਦੁਖੀ ਹੁੰਦੀ ਉਦੋਂ ਦੁਖੀ ਮੈਂ ਹੁੰਦੀ ਹਾਂ, ਕਿ ਇਹਨਾਂ ਵਿੱਚ ਮੇਰੀ ਜਾਨ ਵੱਸਦੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਨਾ ਨਾ ਧੀਏ, ਨਾ ਰੋ, ਨਾ ਰੋ।
ਤੇ 8 ਸਾਲ ਤੋਂ ਪਾਪਾ ਮੰਜੇ ਤੇ ਪੈ ਗਿਆ ਹੈ। ਮੈਂ ਨਾ ਧੀ ਦੀ ਪੜ੍ਹਾਈ ਵੀ ਪੂਰੀ ਨਹੀਂ ਹੋਈ, ਪੰਜ ਜਮਾਤਾਂ ਕੀਤੀਆਂ ਹੋਈਆਂ ਨੇ। ਤੇ ਮੁੜ ਕੇ ਵਿਚਾਰੀ ਘਰਾਂ ਦਾ ਕੰਮ ਕਰਨ ਲੱਗ ਪਈ ਆ ਵੀ ਚਲੋ ਪਾਪਾ ਦੀ ਦਵਾਈ ਦਾਰੂ ਚੱਲਣੀ ਆ ਤੇ ਘਰ ਦਾ ਖਰਚਾ ਤੋਰਨਾ ਸੀ।
ਧੀ ਦਾ ਵਿਆਹ ਵਾ, ਆਨੰਦ ਕਾਰਜ ਆ, ਪਰ ਧੀ ਦੇ ਅੱਜ ਤੱਕ ਹੱਥਾਂ ਤੇ ਮਹਿੰਦੀ ਤੱਕ ਨਹੀਂ ਲੱਗੀ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਹੋਣਗੇ। ਨਾ ਰੋ ਨਾ ਭੈਣੇ, ਨਾ ਰੋ ਨਾ। ਤੁਸੀਂ ਦੇਖ ਸਕਦੇ ਹੋ ਵੀ ਧੀ ਰੋ ਰੋ ਕੇ ਆਪਣਾ ਜਿਹੜਾ ਦਰਦ ਬਿਆਨ ਕਰ ਰਹੀ ਆ। ਇਹ ਕਿਹਨੇ ਸੇਵਾ ਕੀਤੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅਸੀਂ ਦੇਖਿਆ ਚਾਵਾਂ ਵਾਲਾ ਘਰ ਆ, ਵਿਆਹ ਵਾਲਾ ਘਰ ਆ, ਤੇ ਤੁਸੀਂ ਤੇਲ ਚੋ ਕੇ ਲਗਾਇਆ ਵਾ, ਬੜੀਆਂ ਸੰਗਤਾਂ ਵਾਲਾ ਕੰਮ ਆ, ਬੜੀਆਂ ਕਹਿ ਲਓ ਵੀ ਇੱਕ ਰਸਮਾਂ ਨਿਭਾਈ, ਜਿਹੜੀ ਰਸਮ ਨਿਭਾਈ ਆ ਵਿਆਹ ਦੀ, ਤੇ ਕਿਹਨੇ ਸੇਵਾ ਨਿਭਾਈ ਆ ਅਲਮਾਰੀ ਤੇ ਪੇਟੀ ਦੀ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi lok channel. ਅੱਜ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਕੰਦਗਿੱਲ ਵਿੱਚ ਪਹੁੰਚੇ ਆ, ਜਿੱਥੇ ਕਿ ਇੱਕ ਧੀ ਦਾ ਆਨੰਦ ਕਾਰਜ ਆ। ਪਰ ਤੁਹਾਨੂੰ ਤਸਵੀਰਾਂ ਵਿਖਾਵਾਂਗੇ, ਵਿਆਹ ਵਾਲਾ ਘਰ ਆ, ਪਰ ਵਿਆਹ ਵਾਲੇ ਘਰ 'ਚ ਨਾ ਤੇ ਰੌਣਕ ਆ, ਨਾ ਤੇ ਕੋਈ ਰਿਸ਼ਤੇਦਾਰ ਪਹੁੰਚਿਆ ਤੇ ਨਾ ਹੀ ਵਿਆਹ ਵਾਲੇ ਘਰ 'ਚ ਤਿਆਰੀਆਂ ਨੇ। ਸਭ ਤੋਂ ਪਹਿਲਾਂ ਤਸਵੀਰਾਂ ਵਿਖਾਵਾਂਗੇ। ਇਹ ਜਿਹੜਾ ਘਰ ਤੁਸੀਂ ਦੇਖ ਰਹੇ ਹੋ, ਪਿੰਡ ਕੰਦਗਿੱਲ, ਜਿਹੜਾ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਘਰ ਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਵਿਆਹ ਵਾਲਾ ਘਰ ਆ, ਪਰਸੋਂ ਧੀ ਦਾ ਆਨੰਦ ਕਾਰਜ ਆ। ਪਰ ਗੱਲ ਕਰੀਏ ਇੱਥੇ ਨਾ ਤੇ ਵਿਆਹ ਵਾਲੇ ਕੋਈ ਰਿਸ਼ਤੇਦਾਰ ਪਹੁੰਚਿਆ ਤੇ ਨਾ ਹੀ ਇੱਥੇ ਹਲਵਾਈ ਲੱਗੇ ਨੇ, ਤੁਸੀਂ ਦੇਖ ਸਕਦੇ ਹੋ। ਨਹੀਂ ਤੇ ਵਿਆਹ ਵਾਲੇ ਘਰ ਹਮੇਸ਼ਾ ਕਲੀਆਂ ਕੀਤੀਆਂ ਹੁੰਦੀਆਂ, ਲੜੀਆਂ ਲਾਈਆਂ ਹੁੰਦੀਆਂ ਤੇ ਤਿਆਰੀਆਂ ਕੀਤੀਆਂ ਹੁੰਦੀਆਂ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਘਰ ਦੇ ਹਾਲਾਤ ਨੇ। ਗਗਨਦੀਪ ਭੈਣ ਦਾ ਨਾਂ ਆ ਜਿਹੜਾ ਆਨੰਦ ਕਾਰਜ ਆ। ਪਰ ਇਹ ਜਿਹੜੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਇਹ ਘਰ ਵੀ ਇਹਨਾਂ ਦਾ ਆਪਣਾ ਨਹੀਂ ਆ, ਛੱਤ ਵੀ ਜਿਹੜੀ ਬਗਾਨੀ ਆ, ਕਿਰਾਏ ਦੇ ਮਕਾਨ ਤੇ ਰਹਿੰਦੇ ਨੇ। ਗੱਲਬਾਤ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀ ਕੀਤੀਆਂ ਨੇ ਉਸ ਘਰ ਦੀਆਂ ਤੇ ਗੱਲਬਾਤ ਸ਼ੁਰੂ ਕਰਾਂਗੇ ਭੈਣ ਦੇ ਨਾਲ, ਜਿਸ ਦੀ ਧੀ ਦਾ ਆਨੰਦ ਕਾਰਜ ਆ। ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਧੀ ਦਾ ਬਾਪ ਆ ਜਿਹੜਾ ਕਿ ਚੱਲਣ ਫਿਰਨ ਵਾਸਤੇ ਅਸਮਰਥ ਆ। ਉਹਦੇ ਇੱਕ ਸੱਟ ਲੱਗਣ ਕਰਕੇ ਉਹ ਮੰਜੇ ਤੇ ਪੈ ਗਿਆ ਪਿਛਲੇ ਕਈ ਸਾਲਾਂ ਤੋਂ, ਜਿਹੜਾ ਕਿ ਘਰ ਦਾ ਰੋਜੀ ਰੋਟੀ, ਘਰ ਦਾ ਗੁਜ਼ਾਰਾ ਜਿਹੜਾ ਚੱਲਦਾ ਸੀ, ਉਹ ਬਿਲਕੁਲ ਬੰਦ ਹੋ ਗਿਆ। ਤੇ ਗੱਲਬਾਤ ਜ਼ਰੂਰ ਕਰਾਂਗੇ ਭੈਣ ਦੇ ਨਾਲ। ਭੈਣੇ, ਕੀ ਨਾਂ ਤੁਹਾਡਾ?
ਨੀਲਮ ਕੌਰ ਵੀਰ ਜੀ ਮੇਰਾ ਨਾਮ।
ਤੇ ਮੈਨੂੰ ਇਸ ਭੈਣੇ, ਵਿਆਹ ਕਦੋਂ ਧੀ ਦਾ, ਆਨੰਦ ਕਾਰਜ ਕਦੋਂ ਆ ਤੇ ਕੀ ਨਾਂ ਹੈ ਧੀ ਦਾ?
ਗਗਨਪ੍ਰੀਤ ਮੇਰੀ ਧੀ ਦਾ ਨਾਮ ਆ ਭਾਜੀ, ਤੇ 29 ਤਰੀਕ ਨੂੰ ਮੇਲ ਆ ਜੀ ਤੇ 30 ਤਰੀਕ ਨੂੰ ਬਰਾਤ ਆ ਭਾਜੀ।
ਤੇ ਮੈਨੂੰ ਇਹ ਦੱਸ, ਵਿਆਹ ਵਾ ਤੇ ਅਸੀਂ ਦੇਖਿਆ ਕੋਈ ਤਿਆਰੀ ਨਹੀਂ ਕੀਤੀ ਗਈ, ਕੋਈ ਇੱਥੇ ਵਿਆਹ ਵਾਲਾ ਮਾਹੌਲ ਨਹੀਂ ਲੱਗ ਰਿਹਾ, ਕੋਈ ਰਿਸ਼ਤੇਦਾਰ ਨਹੀਂ ਪਹੁੰਚਿਆ, ਕੋਈ ਹਲਵਾਈ ਨਹੀਂ ਲੱਗੇ, ਫਿਰ ਕਿਸ ਤਰ੍ਹਾਂ ਸਾਰਾ ਅਰੇਂਜਮੈਂਟ ਕਰੋਗੇ? ਅਸੀਂ ਦੇਖਿਆ ਵਿਆਹ ਵਾਲੇ ਘਰ ਤੇ ਹਫਤਾ ਮਹੀਨਾ ਪਹਿਲੋਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ, ਕੱਪੜੇ ਖਰੀਦਣੇ ਸ਼ੁਰੂ ਹੋ ਜਾਂਦੇ ਨੇ ਤੇ ਲੜੀਆਂ ਦੂਰੋਂ ਲਾਈਆਂ ਜਾਂਦੀਆਂ, ਦੂਰੋਂ ਪਤਾ ਲੱਗ ਜਾਂਦਾ ਵੀ ਵਿਆਹ ਵਾਲਾ ਘਰ ਹੈ। ਪਿੰਡ 'ਚ ਪੁੱਛ ਲਈਏ ਕਿਸੇ ਨੂੰ ਵੀ ਫਲਾਣੇ ਘਰ ਜਾਣਾ ਵਿਆਹ ਵਾਲੇ ਘਰੇ ਤੇ ਰੌਣਕਾਂ ਮੇਲੇ ਨੇ। ਪਰ ਤੁਹਾਡੇ ਘਰ ਤੇ ਅੱਜ ਵੀ ਕੋਈ ਨਹੀਂ ਰਿਸ਼ਤੇਦਾਰ ਪਹੁੰਚਿਆ, ਕੋਈ ਹਲਵਾਈ ਨਹੀਂ ਲੱਗੀ, ਤਿਆਰੀਆਂ ਕਿਉਂ ਨਹੀਂ ਕੀਤੀਆਂ ਤੱਕ?
ਵੀਰ ਜੀ, ਹੱਥ ਪੱਲੇ ਨਹੀਂ ਕੁਛ ਹੈਗਾ ਵੀ ਤੇ ਤਿਆਰੀਆਂ ਮੈਂ ਕਾਹਦੇ ਨਾਲ ਕਰ ਸਕਾਂ? 150 ਦੇ ਕੋਲ ਵੀ ਨਹੀਂ ਆ ਵੀ ਆਪਦੀ ਗੁੰਜਾਇਸ਼ ਨਾਲ ਕੋਈ ਆਪਦੀ ਧੀ ਦੇ ਮਹਿੰਦੀ ਲਵਾ ਸਕਾਂ ਮੈਂ, ਵੀ ਅੱਜ ਮੈਂ ਮਹਿੰਦੀ ਲਾ ਸਿਰੇ ਚੂੜਾ ਪੈਣਾ ਧੀ ਨੂੰ। ਵੀ 2000 ਉਹਨਾਂ ਮਹਿੰਦੀ ਦਾ ਮੰਗਿਆ ਤੇ ਮੈਂ ਤਾਂ 500 ਰੁਪਈਆ ਵੀ ਨਹੀਂ ਮਹਿੰਦੀ ਜੋਗਾ, ਵੀ 500 ਹੀ ਦੇ ਕੇ ਮਹਿੰਦੀ ਲਵਾ ਸਕਾਂ ਧੀ ਨੂੰ ਮੈਂ। ਤੇ ਤਿਆਰੀਆਂ ਭਾਜੀ ਮੈਂ ਕਾਹਦੇ ਨਾਲ ਕਰ ਸਕਦੀ ਹਾਂ? ਮੇਰੇ ਤੋਂ ਕੁਛ ਵੀ ਨਹੀਂ ਹੈਗਾ ਹੱਥ ਪੱਲੇ, ਬਹੁਤ ਗਰੀਬੀ ਚੱਲਣ ਦੀ ਆ ਵੀਰ ਜੀ ਮੇਰੇ ਘਰੇ। ਤੇ ਚਲੋ ਰੌਣਕ ਸ਼ੌਣਕ ਤੇ ਤੁਹਾਨੂੰ ਪਤਾ ਹੀ, ਡੀਜੇ ਲੱਗੇ ਹੁੰਦੇ ਆ ਕਿ ਹਲਵਾਈ ਬੈਠੇ ਹੁੰਦੇ ਆ, ਬੂੰਦੀ ਬਦਾਨਾ ਨਿਕਲਦਾ, ਕੋਈ ਕੋਈ ਚੀਜ਼ ਵਾਦੀ ਵਗੈਰਾ ਵਗੈਰਾ ਕੱਢ ਲਈਦੀ ਖਾਣ ਪੀਣ ਨੂੰ। ਤੇ ਸਾਡੇ ਘਰ 'ਚ ਕੋਈ ਰੌਣਕ ਸ਼ੌਣਕ ਨਹੀਂ ਵੀਰ ਜੀ ਉਹੋ ਜਿਹੇ ਵੀ ਆਪਦੇ ਘਰੇ ਹਲਵਾਈ ਬਾਲਾ, ਕੋਈ ਸਬਜ਼ੀ ਮੈਂ ਲਵਾ ਕੇ ਆਪਦੇ ਭੈਣ ਭਰਾ ਨੂੰ, ਰਿਸ਼ਤੇਦਾਰਾਂ ਨੂੰ ਖਵਾ ਸਕਾਂ। ਤਾਂ ਆਪ ਹੀ ਸਾਰਾ ਕੁਛ ਵਿਚਾਰਿਆਂ ਕੀਤਾ ਹੋਇਆ, ਰੋਟੀ ਪਾਣੀ ਖਾਧਾ ਹੋਇਆ ਵਾ ਤੇ ਕੁਛ ਨਹੀਂ ਵੀਰ ਜੀ, ਕੁਛ ਹੱਥ ਪੱਲੇ ਨਹੀਂ ਹੈਗਾ ਵੀ।
ਮੈਨੂੰ ਦੱਸ ਭੈਣ, ਜਦੋਂ ਧੀ ਜੰਮੀ ਸੀ ਹਰ ਇੱਕ ਮਾਂ ਨੂੰ ਹੁੰਦਾ ਚਾਅ ਵੀ ਉਹਦੀ ਧੀ ਦਾ ਵਿਆਹ ਬੜੀ ਸ਼ਾਨੋ ਸ਼ੌਕਤ ਨਾਲ ਹੋਵੇ, ਬੜੇ ਵਧੀਆ ਧੂਮਧਾਮ ਨਾਲ ਹੋਵੇ। ਪਰ ਅਸੀਂ ਦੇਖਿਆ ਘਰ ਦੇ ਹਾਲਾਤ ਇੰਨੇ ਮਾੜੇ ਨੇ, ਘਰ 'ਚ ਗਰੀਬੀ ਬੜੀ ਆ। ਮੈਨੂੰ ਇਹ ਵੀ ਪਤਾ ਲੱਗਾ ਵੀ ਜਿਹੜੀ ਛੱਤ ਆ ਇਹ ਵੀ ਆਪਣੀ ਨਹੀਂ ਆ, ਇਹ ਵੀ ਛੱਤ ਕਿਰਾਏ ਤੇ ਆ। ਫਿਰ ਮਨ ਕਿੰਨਾ ਕੁ ਦੁਖੀ ਹੁੰਦਾ ਵਾ, ਕਿਉਂਕਿ ਇਹ ਚੀਜ਼ ਨੂੰ ਲੈ ਕੇ ਜਿੱਥੇ ਧੀ ਦਾ ਆਨੰਦ ਕਾਰਜ ਕਰਨਾ ਸੀ, ਬੜੀਆਂ ਸੋਚੀਆਂ ਰੌਣਕਾਂ, ਕਿੰਨੇ ਕੁ ਸੁਪਨੇ ਸੋਚੇ ਸੀ ਧੀ ਦੇ ਵਿਆਹ ਵਾਸਤੇ?
ਬਹੁਤ ਸੁਪਨੇ ਸੋਚੇ ਸੀ ਭਾਜੀ। ਜਦੋਂ ਪਾਪਾ ਜੀ ਚੱਲਦੇ ਫਿਰਦੇ ਸੀ ਉਦੋਂ ਬਹੁਤ ਸੁਪਨੇ ਸੋਚੇ ਸੀ ਵੀ ਆਪਣੀ ਧੀ ਨਾਲ ਧੂਮ ਧਾਮ ਨਾਲ ਆਪਦੀ ਧੀ ਦਾ ਵਿਆਹ ਕਰੂੰਗੀ, ਆਪਦੀ ਧੀ ਨੂੰ ਪੜ੍ਹਾਉਂਗੀ, ਲਿਖਾਊਂਗੀ, ਵੱਡੇ ਘਰ ਵਿਆਹੂੰਗੀ ਆਪਦੀ ਧੀ ਨੂੰ ਮੈਂ। ਕੋਈ ਐਸ਼ ਕਰੇ ਜਿਹਦੇ ਧੀ ਵੀ ਗਾਂਹ ਵੀ ਆਪਣੇ ਚਲੋ ਗਰੀਬ ਘਰ 'ਚੋਂ ਜਾਣਾ ਗਾੜੀ, ਆਪਣੀ ਧੀ ਨੂੰ ਮੈਂ ਤਕੜੇ ਘਰ 'ਚ ਵਿਆਹੂੰਗੀ, ਆਪਣੇ ਸੁਪਨੇ ਪੂਰੇ ਕਰੂਗੀ ਧੀ ਪੜ੍ਹ ਲਿਖ ਕੇ। ਕੋਈ ਸੁਪਨਾ ਨਹੀਂ ਪੂਰਾ ਹੋਇਆ, ਪਾਪਾ ਮੰਜੇ 'ਤੇ ਪੈ ਗਿਆ ਮੁੜ ਕੇ 8 ਸਾਲ ਤੋਂ, ਅਤੇ 8 ਸਾਲ ਤੋਂ ਪਾਪਾ ਮੰਜੇ 'ਤੇ ਪੈ ਗਿਆ। ਨਾ ਧੀ ਦੀ ਪੜ੍ਹਾਈ ਵੀ ਪੂਰੀ ਨਹੀਂ ਹੋਈ, 5 ਜਮਾਤਾਂ ਕੀਤੀਆਂ ਹੋਈਆਂ ਨੇ ਅਤੇ ਮੁੜ ਕੇ ਵਿਚਾਰੀ ਘਰਾਂ ਦਾ ਕੰਮ ਕਰਨ ਲੱਗ ਪਈ ਆ ਵੀ ਚਲੋ ਪਾਪਾ ਦੀ ਦਵਾਈ ਦਾਰੂ ਚੱਲਣੀ ਆ ਅਤੇ ਘਰ ਦਾ ਖਰਚਾ ਤੋਰਨਾ ਸੀ, ਅਤੇ ਕੋਈ ਵੀਰ ਜੀ ਕੁਛ ਨਹੀਂ ਹਟਦਾ।
ਤੇ ਮੈਨੂੰ ਦੱਸ ਭੈਣ, ਜਦੋਂ ਵਿਆਹ ਵਾਲਾ ਘਰ ਹੁੰਦਾ, ਰਿਸ਼ਤੇਦਾਰ ਭੈਣ ਭਰਾ ਹਮੇਸ਼ਾ ਪਹੁੰਚਦੇ, ਨਾਨਕੇ ਦਾਦਕੇ ਪਹੁੰਚਦੇ ਨੇ। ਅਸੀਂ ਦੇਖਿਆ ਨਾ ਕੋਈ ਚਾਚਾ ਪਹੁੰਚਿਆ, ਨਾ ਕੋਈ ਤਾਇਆ ਪਹੁੰਚਿਆ, ਨਾ ਹੀ ਮਾਮੇ ਪਹੁੰਚੇ। ਕਿਉਂ ਰਿਸ਼ਤੇਦਾਰ ਭੈਣ ਭਰਾ ਕਿਉਂ ਨਹੀਂ ਅਜੇ ਤੱਕ ਆਏ?
ਵੀਰ ਜੀ ਮਾੜੇ ਹਾਲਾਤ ਵੇਖ ਕੇ ਸਾਰੇ ਭੈਣ ਭਰਾਵਾਂ ਮੈਨੂੰ ਰਿਸ਼ਤਾ ਮੇਰਾ ਸਾਰਾ ਛੱਡ ਦਿੱਤਾ। ਨਾ ਕੋਈ ਭਰਾ ਵੜਿਆ, ਨਾ ਕੋਈ ਚਾਚਾ, ਨਾ ਕੋਈ ਮਾਮਾ, ਨਾ ਕੋਈ ਤਾਇਆ, ਕੋਈ ਨਹੀਂ ਵੜਿਆ ਜੇ, ਨਾ ਕੋਈ ਮਾਸੀ ਵੜੀ, ਨਾ ਕੋਈ ਭੂਆ ਵੜੀ ਆ ਵੀ ਇਹਨਾਂ ਕੋਲ ਕੀ ਆ, ਅਸੀਂ ਕੀ ਲੈਣ ਜਾਣਾ ਵਾ। ਵੀ ਕਿਸੇ ਨੇ ਸਾਥ ਵੀ ਨਹੀਂ ਦਿੱਤਾ ਵੀ ਧੀ ਬੂਆ ਮਾੜੀ ਚੰਗੀ ਠਾ ਦਈਏ ਅਸੀਂ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਧੀ ਦਾ ਆਨੰਦ ਕਾਰਜ ਆ, ਗਗਨਦੀਪ ਭੈਣ ਦਾ ਨਾਂ ਆ ਜਿਹਦਾ ਆਨੰਦ ਕਾਰਜ ਆ। ਤੇ ਵੇਖ ਲਓ, ਵਿਆਹ ਵਾਲਾ ਘਰ ਜੇ ਸ਼ਗਨ ਲੱਗਣਾ ਤੇ ਵਿਆਹ ਵਾ, ਕੋਈ ਤਿਆਰੀ ਨਹੀਂ ਕੀਤੀ, ਕੋਈ ਸੂਟ ਨਹੀਂ ਖਰੀਦਿਆ, ਕੋਈ ਹਲਵਾਈ ਨਹੀਂ ਲੱਗੇ, ਕੋਈ ਘਰ 'ਚ ਕਲੀ ਨਹੀਂ ਕੀਤੀ, ਕੋਈ ਲੜੀਆਂ ਨਹੀਂ ਲਾਈਆਂ। ਤੇ ਕਹਿੰਦੇ ਰਿਸ਼ਤੇਦਾਰ ਭੈਣ ਭਰਾ ਕੋਈ ਨਾਨਕੇ ਨਹੀਂ ਪਹੁੰਚੇ, ਕੋਈ ਦਾਦਕੇ ਨਹੀਂ ਪਹੁੰਚੇ। ਕਹਿੰਦੇ ਵੀ ਗਰੀਬ ਦੇ ਘਰੇ ਕੋਈ ਵੀ ਨਹੀਂ ਜਾਂਦਾ, ਵੀ ਜਾ ਕੇ ਪੈਸੇ ਦੇਣੇ ਪੈਣਗੇ ਜਾਂ ਮਦਦ ਹੀ ਮੰਗਣੀ ਆ। ਪਰ ਤੁਸੀਂ ਹਾਲਾਤ ਦੇਖ ਲਓ ਕੀ ਨੇ। ਅੱਜ ਇਸ ਪਰਿਵਾਰ ਨੂੰ ਤੁਹਾਡੇ ਸਾਥ ਦੀ ਲੋੜ ਆ, ਕਿਉਂਕਿ ਧੀ ਦਾ ਆਨੰਦ ਕਾਰਜ ਕਰਨਾ, ਉਸ ਮਾਂ ਨੇ ਬੜੇ ਸੁਪਨੇ ਸੋਚੇ ਸੀ ਆਪਣੀ ਧੀ ਵਾਸਤੇ ਵੀ ਧੀ ਨੂੰ ਰਾਣੀਆਂ ਵਾਂਗੂ ਵਿਆਹ ਕਰੂਗੀ ਅਤੇ ਵਿਆਹ ਜਿਹੜਾ ਬਹੁਤ ਸ਼ਾਨ ਸ਼ੌਕਤ ਨਾਲ ਹੋਊਗਾ। ਪਰ ਤੁਸੀਂ ਘਰ ਦੇ ਹਾਲਾਤ ਦੇਖ ਲਓ, ਧੀ ਦੇ ਵੀ ਅੱਖਾਂ 'ਚੋਂ ਅੱਥਰੂ ਆ ਰਹੇ ਨੇ ਜਦੋਂ ਧੀ ਵੇਂਹਦੀ ਆ ਵੀ ਘਰ ਦੇ ਵਿੱਚ ਕੋਈ ਰਿਸ਼ਤੇਦਾਰ ਨਹੀਂ ਪਹੁੰਚਿਆ। ਅਤੇ ਵੇਖੋ ਧੀ ਦਾ ਵਿਆਹ ਵਾ, ਆਨੰਦ ਕਾਰਜ ਆ, ਪਰ ਧੀ ਦੇ ਅੱਜ ਤੱਕ ਹੱਥਾਂ 'ਤੇ ਮਹਿੰਦੀ ਤੱਕ ਨਹੀਂ ਲੱਗੀ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਹੋਣਗੇ। ਨਾ ਰੋ ਨਾ ਭੈਣੇ, ਨਾ ਰੋ ਨਾ। ਤੁਸੀਂ ਦੇਖ ਸਕਦੇ ਹੋ ਵੀ ਧੀ ਰੋ ਰੋ ਕੇ ਆਪਣਾ ਜਿਹੜਾ ਦਰਦ ਬਿਆਨ ਕਰ ਰਹੀ ਆ ਕਿ ਸਾਡੀਆਂ ਅੱਖਾਂ 'ਚ ਵੀ ਪਾਣੀ ਆ ਜਾਂਦਾ, ਕਿਉਂਕਿ ਇਹ ਸਾਡੀ ਧੀ ਆ, ਤੁਹਾਡੀ ਸਭ ਦੀ ਧੀ ਆ। ਇਸ ਕਰਕੇ ਇਸ ਧੀ ਦੇ ਜਿਹੜੇ ਮਨ 'ਚ ਰੀਝਾਂ ਨੇ, ਪ੍ਰਮਾਤਮਾ ਸਾਰੀ ਰੀਝਾਂ ਪੂਰੀ ਕਰੇ। ਤੇ ਮੈਨੂੰ ਦੱਸ ਨਾ, ਮੈਂ ਨਾ ਰੋ ਭੈਣੇ, ਨਾ ਰੋ। ਤੁਸੀਂ ਦੇਖ ਸਕਦੇ ਵੀ ਮਾਂ ਦੇ ਅੱਖਾਂ 'ਚ ਵੀ ਅੱਥਰੂ ਆ ਗਏ ਨੇ, ਕਿਉਂਕਿ ਮਾਂ ਦਾ ਦਿਲ ਜਿਹੜਾ ਦਰਦ ਆ ਉਹ ਬੜਾ, ਜਦੋਂ ਧੀ ਦਾ ਦੁੱਖ ਨਹੀਂ ਵੇਖਿਆ ਜਾਂਦਾ। ਤੁਸੀਂ ਦੇਖ ਸਕਦੇ ਹੋ ਮਾਂ ਵੀ ਰੋ ਰਹੀ ਆ, ਧੀ ਵੀ ਰੋ ਰਹੀ ਆ। ਨਾ ਰੋ ਮੇਰੀ ਭੈਣੇ, ਨਾ ਰੋ, ਨਾ ਰੋ। ਸਾਡੇ ਦੇ ਦਰਸ਼ਕ ਨੇ ਬੜੇ ਸਮਾਜ ਸੇਵੀ ਬੜੇ ਬੜੇ ਬੈਠੇ ਨੇ ਵੱਡੇ, ਜਿਹੜੇ ਤੁਹਾਡੀ ਸੇਵਾ ਵਾਸਤੇ ਹਾਜ਼ਰ ਨੇ। ਤੁਸੀਂ ਦੇਖ ਸਕਦੇ ਹੋ ਵੀ ਇਹ ਗਰੀਬ ਦੀ ਧੀ ਨਹੀਂ, ਇਹ ਸਾਡੀ ਧੀ ਆ। ਇਸ ਕਰਕੇ ਵੱਧ ਚੜ੍ਹ ਕੇ ਇਸ ਧੀ ਦਾ ਵਿਆਹ ਦਾ ਆਨੰਦ ਕਾਰਜ ਕਰੀਏ ਅਤੇ ਪੁੰਨ ਕਰੀਏ, ਕਿਉਂਕਿ ਕਹਿੰਦੇ ਧੀ ਦਾ ਦਾਨ, ਕੰਨਿਆ ਦਾਨ ਕਹਿੰਦੇ ਮਹਾਂਦਾਨ ਹੁੰਦਾ ਵਾ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਅੱਜ ਤੁਹਾਡੇ ਸਾਥ ਦੀ ਲੋੜ ਆ। ਪਰਸੋਂ ਵਿਆਹ ਵਾ, ਪਰ ਅੱਜ ਕੋਈ ਵੀ ਤਿਆਰੀ ਨਹੀਂ ਆ। ਕੱਲ੍ਹ ਸ਼ਗਨ ਤੱਕ ਲੱਗਣਾ, ਕੋਈ ਇੱਥੇ ਹਲਵਾਈ ਨਹੀਂ ਲਾਇਆ, ਇੱਥੇ ਕੁਛ ਨਹੀਂ ਅਰੇਂਜਮੈਂਟ ਨਹੀਂ ਕੀਤਾ ਗਿਆ। ਬਸ ਤੁਹਾਡੇ ਸਾਥ ਦੀ ਲੋੜ ਆ। ਤੇ ਮੈਨੂੰ ਇਹ ਦੱਸ ਭੈਣ, ਬੂਹੇ ਵੱਲ ਕਿੰਨਾ ਕੁ ਵੇਂਹਦੀ ਚਾਅ ਦੇ ਨਾਲ ਵੀ ਸ਼ਾਇਦ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਤੁਰਿਆ ਆਊਗਾ, ਸ਼ਾਇਦ ਬੜੀਆਂ ਮਨ 'ਚ ਰੀਝਾਂ ਆਉਂਦੀਆਂ, ਸ਼ਾਇਦ ਕੋਈ ਸੂਟ ਹੀ ਲੈ ਕੇ ਆਊਗਾ। ਤੇ ਮੈਨੂੰ ਦੱਸ, ਧੀ ਦੇ ਵਾਸਤੇ ਕੋਈ ਨੋਗਾ ਨਾਗਾ ਕੋਈ ਨਹੀਂ ਤਿਆਰ ਕੀਤਾ? ਬੜੀਆਂ ਧੀ ਦੇ ਨੋਗੇ ਤਿਆਰ ਕਰਦੇ ਹੁੰਦੇ ਆ।
ਨਹੀਂ ਵੀਰ ਜੀ, ਕੋਈ ਨੌਗਾ ਨਹੀਂ ਤਿਆਰ ਹੋਇਆ, ਕੋਈ ਰਿਸ਼ਤੇਦਾਰ ਹੀ ਨਹੀਂ ਆਇਆ ਮੇਰਾ ਜਿਹਨੇ ਨੌਗਾ ਲੈ ਕੇ ਆਉਣਾ ਵਾ। ਨਾ ਕੋਈ ਮਾਮਾ ਪਹੁੰਚਿਆ, ਨਾ ਕੋਈ ਚਾਚਾ, ਨਾ ਕੋਈ ਭੂਆ, ਨਾ ਕੋਈ ਮਾਸੀ ਪਹੁੰਚੀ ਵੀ ਨੌਗਾ ਲੈ ਕੇ ਧੀ ਦਾ ਦੇ ਆਈਏ ਅਸੀਂ।
ਹੂੰ
ਕੁਛ ਨਹੀਂ ਜੀ ਬਣਿਆ ਮੇਰੀ ਧੀ ਦਾ ਅਜੇ ਤੱਕ। ਭਲਕੇ ਮੇਰੀ ਧੀ ਦਾ ਸ਼ਗਨ ਹੈ ਤੇ ਪਰਸੋਂ ਬਰਾਤ ਆ। ਜਿਹੜਾ ਧੀ ਨੇ ਲੈ ਕੇ ਕੁਛ ਤੁਰਨਾ ਹੋਵੇ, ਉਹ ਵੀ ਨਹੀਂ ਕੁਛ ਜੀ ਹਜੇ ਹੈਗਾ ਘਰ ਮੇਰੇ 'ਚ। ਜੋ ਮੇਰੇ ਭੈਣ ਭਰਾਵਾਂ ਦੀ ਆਸ ਦੇ ਮੇਰੇ 'ਤੇ ਮੈਂ ਤੁਰੀ ਫਿਰਦੀ ਵੀ ਚਲੋ ਮੈਨੂੰ ਉਮੀਦ ਹੈ ਮੇਰੇ ਭੈਣ ਭਰਾ ਮੇਰੇ ਕੋਲ ਆਉਣਗੇ, ਮੇਰੀ ਚੀਜ਼ ਤੇ ਮੇਰੀ ਧੀ ਨੂੰ ਦੇ ਕੇ ਤੇ ਵਿਦਿਆ ਕਰ ਦੇਣਗੇ ਉਹ।
ਤੇ ਮੈਨੂੰ ਇਹ ਦੱਸ ਭੈਣ, ਅਸੀਂ ਦੇਖਿਆ ਜਦੋਂ ਕਿ ਅਲਮਾਰੀ ਲਿਆਂਦੀ ਆ ਤੇ ਇੱਕ ਪੇਟੀ ਲਿਆਂਦੀ ਆ ਤੇ ਤੁਹਾਡੀ ਅੱਖਾਂ 'ਚ ਬੜਾ ਇੱਕ ਨੂਰ ਆ ਗਿਆ ਸੀ ਵੀ ਸ਼ਾਇਦ ਕੋਈ ਤੇ ਬੌੜਿਆ ਵਾ। ਇਹ ਕਿੰਨੇ ਸੇਵਾ ਕੀਤੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅਸੀਂ ਦੇਖਿਆ ਚਾਵਾਂ ਵਾਲਾ ਘਰ ਆ, ਵਿਆਹ ਵਾਲਾ ਘਰ ਆ ਤੇ ਤੁਸੀਂ ਤੇਲ ਚੋ ਕੇ ਲਗਾਇਆ ਵਾ, ਬੜੀਆਂ ਸੰਗਤਾਂ ਵਾਲਾ ਕੰਮ ਆ, ਬੜੀਆਂ ਕਹਿ ਲਓ ਵੀ ਇੱਕ ਰਸਮਾਂ ਨਿਭਾਈ, ਜਿਹੜੀ ਰਸਮ ਨਿਭਾਈ ਆ ਵਿਆਹ ਦੀ, ਤੇ ਕਿੰਨੇ ਸੇਵਾ ਨਿਭਾਈ ਆ ਅਲਮਾਰੀ ਤੇ ਪੇਟੀ ਦੀ?
ਉਹ ਭਾਜੀ ਜੀ ਖੜੇ ਹੋਏ ਨੇ, ਉਹਨਾਂ ਨੇ ਬਹੁਤ ਮਦਦ ਕੀਤੀ ਹੈ, ਧੀ ਦਾ ਵੀ ਪੂਰਾ ਚਾਅ ਕਰਤਾ ਵਾ। ਚਲੋ ਧੀ ਦੇ ਵੀ ਮੂੰਹ 'ਤੇ ਚਿਹਰੇ 'ਤੇ ਖੁਸ਼ੀ ਆ ਗਈ, ਮਾਂ ਦੇ ਵੀ ਚਿਹਰੇ ਆ ਗਏ, ਪਿਓ ਦੇ ਵੀ ਖੁਸ਼ੀ ਆ ਗਈ ਵੀ ਧੀ ਦਾ ਥੋੜ੍ਹਾ ਜਿਹਾ ਸਮਾਨ ਆ ਗਿਆ ਹੈ। ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਧੀ ਦੀ Help ਕਰ ਦਿੱਤੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਪਰਿਵਾਰ ਆ, ਬਹੁਤ ਦੁਖੀ ਪਰਿਵਾਰ ਆ, ਬਸ ਤੁਹਾਡੇ ਸਾਥ ਦੀ ਲੋੜ ਆ। ਕਹਿੰਦੇ ਕੰਨਿਆਦਾਨ ਮਹਾਂਦਾਨ ਮੰਨਿਆ ਜਾਂਦਾ ਤੇ ਤੁਸੀਂ ਸਾਡੀ ਇੱਕ ਪਿਛਲੀ ਵੀਡੀਓ ਨੂੰ ਬੜਾ ਪਿਆਰ ਦਿੱਤਾ ਸੀ, ਜਿੱਥੇ ਕਿ ਇੱਕ ਧੀ ਦਾ ਆਨੰਦ ਕਾਰਜ ਕਰਨਾ ਸੀ। ਇਹ ਵੀ ਧੀ ਸਾਡੀ ਆ, ਇਹਦਾ ਵੀ ਆਨੰਦ ਕਾਰਜ ਕਰਨਾ ਵਾ। ਸਾਨੂੰ ਬੜੀਆਂ ਉਮੀਦਾਂ ਨੇ ਤੁਹਾਡੇ ਤੋਂ ਵੀ ਸਾਡੇ ਜਿਹੜੇ ਦਰਸ਼ਕ ਬੈਠੇ ਨੇ ਦੇਸ਼ਾਂ ਵਿਦੇਸ਼ਾਂ 'ਚ, ਜ਼ਰੂਰ ਸਾਥ ਕਰਨ ਦੇ ਦੇਣਗੇ। ਤੇ ਹੁਣ ਗੱਲਬਾਤ ਕਰਾਂਗੇ ਉਸ ਬਾਪ ਦੇ ਨਾਲ ਜਿਹਦੀ ਧੀ ਦੀ ਵਿਆਹ ਵਾ। ਮੈਨੂੰ ਦੱਸੋ ਸਰਦਾਰ ਜੀ, ਨਾਮ ਕੀ ਤੁਹਾਡਾ?
ਕੁਲਦੀਪ ਸਿੰਘ ਭਾਜੀ ਨਾਮ।
ਕੁਲਦੀਪ ਸਿੰਘ ਜੀ, ਕਹਿੰਦੇ ਵੀ ਬਾਬੁਲ ਦੀਆਂ ਹਮੇਸ਼ਾ ਧੀਆਂ ਲਾਡਲੀਆਂ ਹੁੰਦੀਆਂ ਨੇ, ਤੁਹਾਡੀ ਵੀ ਧੀ ਲਾਡਲੀ ਆ। ਕਿੰਨੇ ਕੁ ਮਨ 'ਚ ਰੀਝਾਂ ਸੋਚੀਆਂ ਸੀ ਵੀ ਧੀ ਵੱਡੀ ਹੋ ਕੇ ਧੀ ਦਾ ਆਨੰਦ ਕਾਰਜ ਕਰਾਂਗੇ ਕਿੰਨੀ ਸ਼ਾਨੋ ਸ਼ੌਕਤ ਨਾਲ?
ਭਾਈ ਬਹੁਤ ਜ਼ਿਆਦਾ ਚਾਅ ਸੀ, ਬੜਾ ਵਧੀਆ ਭਾਈ ਮਾਹੌਲ ਚੱਲਦਾ ਸੀ ਜਦੋਂ ਮੈਂ ਕੰਮ ਕਾਰ ਕਰਦਾ ਹਾਂ। ਬੜਾ ਵਧੀਆ ਬੱਚੇ ਸਕੂਲੇ ਜਾਂਦੇ ਸੀ, ਪੜ੍ਹਦੇ ਲਿਖਦੇ, ਘਰੇ ਰਹਿੰਦੇ ਸੀ, ਕਿਸੇ ਗੱਲ ਦੀ ਪਰੇਸ਼ਾਨੀ ਨਹੀਂ। ਆਪਣਾ ਸਾਡਾ ਘਰ ਸੀ ਵੀਰ ਜੀ, ਕਿਸੇ ਗੱਲ ਦੀ ਪਰੇਸ਼ਾਨੀ ਨਹੀਂ ਸੀ।
ਸੱਟ ਕਿੱਦਾਂ ਲੱਗੀ ਤੁਹਾਨੂੰ?
ਸੱਟ ਵੀਰ ਜੀ, ਮੈਂ ਵਪਾਰ ਕਰਦਾ ਹਾਂ ਰੁੱਖਾਂ ਦਾ, ਬਾਹਰੋਂ ਵਪਾਰ ਰੁੱਖ ਰੱਖ ਖਰੀਦਦਾ ਹਾਂ। ਮੈਂ ਇੱਦਾਂ ਕਿਸੇ ਦੇ ਘਰੇ ਰੁੱਖ 'ਤੇ ਮੈਂ ਲੈ ਲਏ ਵੀਰ ਜੀ, ਉਹ ਮੈਂ ਉੱਤੇ ਚੜ੍ਹ ਕੇ ਆਪ ਹੀ ਛਾਂਗਣ ਲੱਗਾ ਅਤੇ ਉੱਥੋਂ ਮੈਂ ਡਿੱਗ ਪਿਆ ਥੱਲੇ ਵੀਰ ਜੀ, ਲੱਕੜਾਂ ਪਹਿਲੀਆਂ ਵੱਢੀਆਂ ਪਈਆਂ।
ਕਿੰਨਾ ਚਿਰ ਹੋ ਗਿਆ ਕੰਮ ਤੇ ਨਹੀਂ ਗਏ?
ਵੀਰ ਜੀ ਮੈਨੂੰ 8 ਸਾਲ ਹੋ ਗਏ।
8 ਸਾਲ ਹੋ ਗਏ ਮੰਜੇ।
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ 8 ਸਾਲ ਹੋ ਗਏ ਨੇ ਲੜਕੀ ਦੇ ਪਿਤਾ ਨੂੰ ਮੰਜੇ ਤੇ ਪਿਆ ਨੂੰ। ਘਰ ਦਾ ਕਹ ਲਓ ਵੀ ਇੰਨਾ ਕੁ ਮਾਲ ਖਰਾਬ ਹੋ ਗਿਆ, ਕਿਤੇ ਸਮੇਂ ਆਪਣਾ ਘਰ ਸੀ, ਅੱਜ ਕਿਰਾਏ ਤੇ ਆ ਗਏ ਨੇ। ਇਸ ਤਰ੍ਹਾਂ ਦੇ ਹਾਲਾਤ ਮਾੜੇ ਹੋ ਗਏ ਨੇ। ਤੇ ਹੁਣ ਉਸ ਧੀ ਨਾਲ ਵੀ ਗੱਲਬਾਤ ਕਰਾਂਗੇ ਜਿਸ ਧੀ ਦਾ ਆਨੰਦ ਕਾਰਜ ਆ, ਗਗਨਦੀਪ ਇਸ ਦਾ ਧੀ ਦਾ ਨਾਂ ਆ। ਬੜੀਆਂ ਮਨ 'ਚ ਰੀਝਾਂ ਨੇ, ਗੱਲਬਾਤ ਵੀ ਕਰਾਂਗੇ ਗਗਨ ਦੇ ਨਾਲ। ਪੁੱਤ, ਕਿੰਨੇ ਕੁ ਮਨ 'ਚ ਰੀਝਾਂ ਸੀ ਵਿਆਹ ਦੀਆਂ, ਕਿੰਨਾ ਕੁ ਸੋਚਿਆ ਸੀ ਵੀ ਹਾਲਾਤ ਘਰ ਦੇ ਚੰਗੇ ਹੋਣਗੇ? ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਵੀਰ ਜੀ, ਚਾਅ ਤਾਂ ਬਹੁਤ ਸੀ ਵਿਆਹ ਤੇ ਕਿ ਘਰੇ ਰੌਣਕਾਂ ਹੋਣਗੀਆਂ, 2 ਦਿਨ ਪਹਿਲਾਂ ਡੀਜੇ ਲੱਗਣਗੇ, ਕਿ ਸਾਡੇ ਘਰ 'ਚ ਵੇਖ ਲਓ ਕਿਸੇ ਦੇ ਘਰਾਂ ਰੌਣਕਾਂ, ਸ਼ਗਨ ਵਿਹਾਰ ਸਾਰਿਆਂ ਦੇ ਹੁੰਦੇ ਆ, ਕਿ 2 ਦਿਨ ਪਹਿਲਾਂ ਕਿਸੇ ਦੇ ਪ੍ਰਾਹੁਣੇ ਆ ਜਾਂਦੇ ਆ। ਅਜੇ ਤੱਕ ਮੇਰੀ ਇੱਕ ਦਾਦੀ ਆਈ ਬਸ ਤੇ ਨਾਨੀ ਆਈ ਆ, ਹੋਰ ਕੋਈ ਅਜੇ ਤੱਕ ਨਹੀਂ ਆਇਆ ਮੇਰੇ ਘਰੇ।
ਕਿ ਕੋਈ ਮਾਸੀ, ਨਾਨੀ, ਕੋਈ ਉਹਨਾਂ ਕੋਈ ਗੁੰਜਾਇਸ਼ ਹੀ ਨਹੀਂ, ਕੋਈ ਚਾਚਾ ਤਾਇਆ ਕੋਈ ਨਹੀਂ ਆਇਆ ਵੀਰ ਜੀ ਅਜੇ।
ਚਾਚਾ ਤਾਇਆ। ਪਰ ਮੈਨੂੰ ਇਹ ਦੱਸ ਭੈਣ, ਰਿਸ਼ਤੇਦਾਰਾਂ ਭੈਣ ਭਰਾਵਾਂ ਦਾ ਚਾਅ ਹੀ ਬੜਾ ਹੋ ਜਾਂਦਾ ਵੀ ਸਾਡੀ ਦੋਹਤੀ ਦਾ ਵਿਆਹ ਵਾ, ਸਾਡੀ ਪੋਤੀ ਦਾ ਵਿਆਹ ਜਾਂ ਸਾਡੇ ਰਿਸ਼ਤੇਦਾਰ ਦਾ ਵਿਆਹ ਵਾ। ਤੇ ਮੈਨੂੰ ਦੱਸ, ਕੱਲ੍ਹ ਸ਼ਗਨ ਆ, ਪਰਸੋਂ ਬਰਾਤ ਆ, ਅਸੀਂ ਦੇਖਿਆ ਤੇਰੇ ਹੱਥ ਵੀ ਖਾਲੀ ਨੇ, ਤੇਰੇ ਹੱਥਾਂ ਤੱਕ ਮਹਿੰਦੀ ਤੱਕ ਨਹੀਂ ਲੱਗੀ ਹੈਂ, ਕੋਈ ਪਹੁੰਚਿਆ ਨਹੀਂ ਨਾਨਕੇ, ਕੋਈ ਮਾਮਾ ਨਹੀਂ ਆਇਆ, ਕੋਈ ਚਾਚਾ ਨਹੀਂ ਆਇਆ।
ਨਾ, ਕੋਈ ਨਹੀਂ ਆਇਆ ਵੀਰੇ, ਗੁੰਜਾਇਸ਼ ਹੀ ਨਹੀਂ ਹੈਗੀ ਪੈਸੇ ਦੀ, ਕਿੱਥੋਂ ਮਹਿੰਦੀ ਲਵਾਉਣੀ ਹੈ ਅਜੇ। ਕੋਈ ਪਤਾ ਨਹੀਂ ਮਹਿੰਦੀ ਦੇ ਬਗੈਰ ਹੀ ਨਹੀਂ ਤੁਰ ਪੈਣਾ ਸਹੁਰੇ ਅਜੇ।
ਨਹੀਂ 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 ਭੈਣੇ, ਕੋਈ ਗੱਲ ਨਹੀਂ, ਇੱਦਾਂ ਮਨ ਨਾ ਮਾਰ। ਤੁਸੀਂ ਦੇਖ ਸਕਦੇ ਹੋ ਵੀ ਧੀ ਦਾ ਮਨ ਭਰ ਆਇਆ ਅਤੇ ਧੀ ਦਾ ਕਹਿਣਾ ਵੀ ਕੀ ਲੱਗਦਾ ਸ਼ਾਇਦ ਮਹਿੰਦੀ ਤੋਂ ਬਗੈਰ ਹੀ ਸਹੁਰੇ ਚੱਲ ਜਾਣਾ। ਪਰ ਨਹੀਂ ਧੀਏ, ਇਸ ਤਰ੍ਹਾਂ ਕਰ, ਮਨ ਭਰ, ਕੋਈ ਗੱਲ ਨਹੀਂ, ਸਾਡੇ ਦਰਸ਼ਕ ਬੈਠੇ ਨੇ, ਰੱਬ ਵਰਗੇ ਸਰੋਤੇ ਨੇ। ਤੁਸੀਂ ਦੇਖ ਸਕਦੇ ਹੋ ਧੀ ਦੀਆਂ ਅੱਖਾਂ ਭਰ ਆਈਆਂ, ਪਰ ਤੁਹਾਡੇ ਸਾਥ ਦੀ ਲੋੜ ਆ। ਧੀ ਦੇ ਮਨ 'ਚ ਰੀਝਾਂ ਬੜੀਆਂ ਨੇ, ਹਰ ਇੱਕ ਧੀ ਦੇ ਮਨ 'ਚ ਰੀਝਾਂ ਹੁੰਦੀਆਂ ਵੀ ਉਹ ਰਾਣੀਆਂ ਵਾਂਗੂ ਤਿਆਰ ਹੋ ਕੇ ਉਸਦਾ ਵਿਆਹ ਹੋਏ, ਆਨੰਦ ਕਾਰਜ ਹੋਣ ਅਤੇ ਉਸਦਾ ਜਿਹੜਾ ਦੂਲ੍ਹਾ ਵਾ ਉਹ ਰਾਜਿਆਂ ਵਾਂਗੂ ਵਿਆਹੁਣ ਵਾਸਤੇ ਆਵੇ। ਹਰ ਇੱਕ ਧੀ ਦੇ ਰੀਝਾਂ ਹੁੰਦੀਆਂ ਨੇ। ਇਹ ਤੁਹਾਡੀ ਧੀ ਆ, ਇਸਦੇ ਮਨ 'ਚ ਰੀਝਾਂ ਨੇ, ਬਸ ਤੁਹਾਡੇ ਸਾਥ ਦੀ ਲੋੜ ਆ। ਤੁਸੀਂ ਦੇਖਿਆ ਧੀ ਦਾ ਰੋ ਰੋ ਕੇ ਬੁਰਾ ਹਾਲ ਆ, ਮਾਂ ਦੀਆਂ ਵੀ ਤੁਸੀਂ ਦੇਖ ਸਕਦੇ ਹੋ ਅੱਖਾਂ 'ਚ ਪਾਣੀ ਆ, ਮਾਂ ਵੀ ਇੱਕ ਦੇ ਅੱਖਾਂ ਜਿਹੜੀਆਂ ਮਲ ਰਹੀ ਆ। ਇਹ ਦੁਖੀ ਪਰਿਵਾਰ ਆ, ਇਹ ਸਾਡਾ ਹੀ ਪਰਿਵਾਰ ਆ, ਇਹਦੀ ਸਾਰ ਲਿਓ, ਕਿਉਂਕਿ ਪੰਜਾਬੀ ਹਮੇਸ਼ਾ ਇੱਕ ਦੂਜੇ ਦੀ ਮਦਦ ਕਰਦੇ ਨੇ, ਇੱਕ ਦੂਜੇ ਦੀ ਸਾਰ ਲੈਂਦੇ ਨੇ। ਤੁਹਾਡੇ ਸਾਥ ਦੀ ਲੋੜ ਹੈ ਦਰਸ਼ਕੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਗਗਨਦੀਪ ਦਾ ਵਿਆਹ ਬੜੀ ਰੀਝਾਂ ਨਾਲ ਹੋ ਸਕੇ। ਅਤੇ ਮੈਨੂੰ ਇਹ ਦੱਸ ਭੈਣ, ਹਜੇ ਤੱਕ ਕੋਈ ਵਿਆਹ ਵਾਸਤੇ ਸੂਟ ਕਿੰਨੇ ਕੁ ਲਏ? ਕਿਉਂਕਿ ਹਮ ਪੰਜ ਨੌ ਕੇ ਲੈਂਦੇ ਹੁੰਦੇ ਨੇ, ਕੋਈ ਦਾਜ ਵਰੀ ਕਰਦੇ ਹੋਣੇ, ਕੋਈ ਖਰੀਦਦਾਰੀ ਕੀਤੀ ਹਜੇ ਤੱਕ ਕੱਪੜੇ ਦੀ?
ਨਾ ਵੀਰੇ, ਕੋਈ ਖਰੀਦਦਾਰੀ ਨਹੀਂ ਕੀਤੀ ਅਜੇ, ਕੋਈ ਕੱਪੜਾ ਨਹੀਂ ਘਰੇ ਆਇਆ ਹਜੇ।
ਹੂੰ
ਇੱਥੋਂ ਤੱਕ ਕਿ ਮੇਰੀ ਛੋਟੀ ਭੈਣ ਦਾ ਕੱਪੜਾ ਕੋਈ ਤੱਕ ਨਹੀਂ ਆਇਆ ਹਜੇ ਤੱਕ।
ਹੂੰ
ਕੋਈ ਲੈਂਦੇ ਹੁੰਦੇ ਨਾ ਕੱਪੜੇ ਪੰਜ ਨੌ ਕੇ, ਤੁਸੀਂ ਕਹਿੰਦੇ ਨਾ ਪੰਜ ਨੌ ਕੇ ਕਰਦੇ ਆ, ਅਜੇ ਤੱਕ ਕੋਈ ਵੀ ਨਹੀਂ ਲਏ ਹੈ ਅਸੀਂ।
ਹਾਂ, ਤੇ ਫਿਰ ਕਿੱਦਾਂ ਆਪਾਂ ਤਿਆਰੀ ਕਰਾਂਗੇ? ਪਰਸੋਂ ਬਰਾਤ ਆਉਣੀ ਆ, ਘਰ 'ਚ ਕੋਈ ਤਿਆਰੀ ਨਹੀਂ ਹੈ, ਕੋਈ ਅਰੇਂਜਮੈਂਟ ਨਹੀਂ ਆ, ਤੇ ਫਿਰ ਕਿੱਦਾਂ ਵਿਆਹ ਹੋਊਗਾ? ਕੋਈ ਸੋਚਿਆ ਕਿੱਦਾਂ ਹਾਲਾਤ ਨੇ ਘਰ ਦੇ?
ਵੀਰੇ ਗੁੰਜਾਇਸ਼ ਹੀ ਨਹੀਂ ਹੈਗੀ, ਸੋਚਿਆ ਤਾਂ ਵਾਧੂ ਕੋਈ ਕਿ ਚਾਵਾਂ ਦਾ ਵਿਆਹ ਕਰੂੰਗੀ।
ਹੂੰ
ਮੰਮੀ ਹੁਣੀ ਕਹਿੰਦੇ ਤੇਰੇ ਵੱਡੇ ਘਰ 'ਚ ਵਿਆਹ ਕਰਾਂਗੇ ਤੇਰਾ ਅਸੀਂ, ਕਿ ਚਾਵਾਂ ਨਾਲ ਵਿਆਹਾਂਗੇ ਤੇ 2 ਦਿਨ ਪਹਿਲਾਂ ਡੀਜੇ ਲਾਵਾਂਗੇ।
ਹੂੰ ਹੂੰ
ਭਰਾ ਦਾ ਵੀ ਇਹੋ ਚਾਅ ਕਿ ਭੈਣੇ ਤੇਰੀ ਰੀਝ ਯਾਰ ਪੂਰੀ ਕਰੂੰਗਾ ਮੈਂ, ਪਰ ਉਹ ਚਾਅ ਪੂਰੇ ਨਹੀਂ ਹੋਏ।
ਹੂੰ
ਭਰਾ ਵੀ ਛੋਟਾ ਹੀ ਅਜੇ, ਭਰਾ ਵੀ ਹੁਣ ਕੰਮ ਸਿੱਖਣ ਗਿਆ ਹੋਇਆ ਅਜੇ।
ਹੂੰ ਹੂੰ
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਗਗਨਦੀਪ ਦਾ ਜਿਹੜਾ ਧੀ ਦਾ ਆਨੰਦ ਕਾਰਜ, ਪਰ ਘਰ 'ਚ ਕੋਈ ਤਿਆਰੀ ਨਹੀਂ ਹੈ, ਕੋਈ ਰਿਸ਼ਤੇਦਾਰ ਨਹੀਂ ਪਹੁੰਚਿਆ। ਪਰ ਧੀ ਨੂੰ ਆਸ ਬੜੀ ਸੀ, ਕਿਉਂਕਿ ਹਰ ਇੱਕ ਧੀ ਨੂੰ ਹੁੰਦਾ ਵੀ ਉਹਦਾ ਵਿਆਹ ਬੜੇ ਸ਼ਾਨੋ ਸ਼ੌਕਤ ਨਾਲ, ਬੜੀਆਂ ਤਿਆਰੀਆਂ ਦੇ ਨਾਲ ਹੋਵੇ, ਬੜੇ ਵੱਡੇ ਘਰ ਹੋਵੇ। ਧੀ ਦਾ ਵੀ ਆਨੰਦ ਕਾਰਜ, ਧੀ ਦਾ ਸੋਚਿਆ ਸੀ ਵੀ ਰਾਣੀਆਂ ਵਾਂਗੂ ਤਿਆਰ ਹੋਣਗੀ, ਉਹਦੀ ਮਾਤਾ ਦਾ ਕਹਿਣਾ ਸੀ, ਕਿਉਂਕਿ ਹਰ ਇੱਕ ਮਾਂ ਦਾ ਸੁਪਨਾ ਹੁੰਦਾ ਵੀ ਆਪਣੀ ਧੀ ਨੂੰ ਡੋਲੀ 'ਚ ਬਿਠਾਇਆ ਜਾਵੇ ਅਤੇ ਰਾਣੀਆਂ ਵਾਂਗੂ ਵਿਆਹ ਕਰਕੇ ਭੇਜਿਆ ਜਾਵੇ। ਪਰ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਘਰ ਦਾ ਹਾਲਾਤ ਵੀ ਇਸ ਤਰ੍ਹਾਂ ਦੇ ਗਰੀਬੀ ਦੇ ਨੇ, ਖੁਦ ਕਿਹੜੇ ਕੀ ਕਿਰਾਏ ਦੇ ਕਮਰੇ 'ਤੇ ਰਹਿੰਦੇ ਨੇ, ਇਸ ਤਰ੍ਹਾਂ ਦੇ ਮਾੜੇ ਹਾਲਾਤ ਨੇ। ਅਤੇ ਮੈਨੂੰ ਇਹ ਦੱਸ ਤੀ ਭੈਣ, ਜਦੋਂ ਅਸੀਂ ਦੇਖਿਆ ਅਲਮਾਰੀ 'ਤੇ ਜਦੋਂ ਪੇਟੀ ਲੈ ਕੇ ਆਏ ਨੇ ਅਤੇ ਅਸੀਂ ਦੇਖਿਆ ਮੰਮੀ ਦੇ ਅੱਖਾਂ 'ਤੇ ਥੋੜ੍ਹਾ ਜਿਹਾ ਚਾਨਣ ਹੋ ਗਿਆ, ਥੋੜ੍ਹਾ ਜਿਹਾ ਨੂਰ ਆਇਆ ਵੀ ਸ਼ਾਇਦ ਘਰ ਦਾ ਕੋਈ ਤਾਂ ਸਮਾਨ ਆਇਆ ਦਾਜ ਦਾ।
ਹਾਂਜੀ, ਰੌਣਕ ਤਾਂ ਪਾਪਾ ਦੇ ਮੂੰਹ 'ਤੇ ਵੀ ਆ ਗਈ, ਮੰਮਾ ਸਾਰੇ ਸਾਡੇ ਘਰ ਦੇ ਖੁਸ਼ ਹੋ ਗਏ, ਮੈਂ ਵੀ ਖੁਸ਼ ਹੋ ਗਈ ਥੋੜ੍ਹਾ ਜਿਹਾ। ਹਾਂਜੀ।
ਕਿਉਂਕਿ ਇਹਨਾਂ ਦੀ ਖੁਸ਼ੀ ਵਿੱਚ ਮੇਰੀ ਖੁਸ਼ੀ ਹੈ। ਮੰਮਾ ਪਾਪਾ ਜਦੋਂ ਖੁਸ਼ ਹੁੰਦੇ ਨੇ, ਉਹ ਖੁਸ਼ ਉਦੋਂ ਮੈਂ ਹੁੰਦੀ ਹਾਂ। ਜਦੋਂ ਮੰਮੀ ਹੁਣੀ ਦੁਖੀ ਹੁੰਦੀ, ਉਦੋਂ ਦੁਖੀ ਮੈਂ ਹੁੰਦੀ ਹਾਂ, ਕਿ ਇਹਨਾਂ ਵਿੱਚ ਮੇਰੀ ਜਾਨ ਵੱਸਦੀ ਆ।
ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ, ਨਾ ਨਾ ਧੀਏ, ਨਾ ਰੋ, ਨਾ ਰੋ। ਤੁਸੀਂ ਦੇਖ ਸਕਦੇ ਹੋ ਸਾਡੀ ਧੀ ਆ ਇਹ ਜਿਹੜੀ ਰੋ ਰਹੀ ਆ, ਇਹਦੇ ਚਾਵਾਂ ਦੇ ਨਾਲ ਇਹਦਾ ਆਨੰਦ ਕਾਰਜ। ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਚਾਵਾਂ ਨਾਲ ਕਰੀਏ ਧੀ ਦਾ ਆਨੰਦ ਕਾਰਜ, ਤਾਂ ਜੋ ਜਿਹੜੇ ਧੀ ਨੇ ਸੁਪਨੇ ਲਏ ਨੇ ਆਪਣੇ ਵਿਆਹ ਦੇ, ਉਹ ਸੁਪਨੇ ਪੂਰੇ ਹੋ ਸਕਣ। ਨਾ ਧੀ, ਚੁੱਪ ਕਰ। ਸਾਡੇ ਜਿਹੜੇ ਦਰਸ਼ਕ ਦੇਖ ਰਹੇ ਨੇ ਤੁਹਾਨੂੰ ਦੇਸਾਂ ਵਿਦੇਸ਼ਾਂ 'ਚ, ਕੀ ਕਹਿਣਾ ਚਾਹਾਂਗੇ ਉਹਨਾਂ ਨੂੰ?
ਮੈਂ ਤਾਂ ਇਹੀ ਕਹਿੰਦੀ ਕਿ ਵੀਰ ਜੀ, ਜਿੰਨੀ Help ਹੁੰਦੀ ਆ ਉਨੀ ਕਰੋ ਸਾਨੂੰ, ਕਿਉਂਕਿ ਮੇਰੇ ਪਾਪਾ ਦਾ ਇਲਾਜ ਹੋਣਾ ਚਾਹੀਦਾ ਮੇਰੇ ਵਿਆਹ ਤੋਂ ਬਾਅਦ। ਮੇਰਾ ਭਾਵੇਂ ਮੇਰਾ ਵਿਆਹ ਮਾੜਾ ਹੋਵੇ, ਭਾਵੇਂ ਚੰਗਾ ਹੋਵੇ, ਕਿ ਮੈਨੂੰ ਪਾਪਾ ਦੇ ਇਲਾਜ ਦੀ ਜ਼ਿਆਦਾ ਹੁੰਦੀ ਕਿ ਮੇਰੇ ਪਾਪਾ ਦਾ ਇਲਾਜ ਹੋ ਜਾਏ ਬਸ, ਹੋਰ ਕੁਛ ਨਹੀਂ ਚਾਹੀਦਾ ਵੀਰੇ ਮੈਨੂੰ।
ਕਹਿੰਦੇ ਹਮੇਸ਼ਾ ਧੀਆਂ ਜਿਹੜੀਆਂ ਹੁੰਦੀਆਂ ਨੇ, ਹਮੇਸ਼ਾ ਬਾਪ ਦੀਆਂ ਬਹੁਤ ਲਾਡਲੀਆਂ ਹੁੰਦੀਆਂ ਨੇ। ਤੁਹਾਡੇ ਪਿਤਾ ਨੇ ਤੁਹਾਨੂੰ ਕਿੰਨਾ ਕੁ ਲਾਡ ਲਡਾਇਆ ਸੀ?
ਮੇਰਾ ਪਾਪਾ ਨੇ ਲਾਡ ਬਹੁਤ ਲਡਾਇਆ ਵਾ ਮੈਨੂੰ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ Amritsar ਦੇ ਪਿੰਡ ਕੱਦਗਿੱਲ ਦੀਆਂ, ਸੋਰੀ, ਤਰਨਤਾਰਨ ਜ਼ਿਲ੍ਹਾ ਕੱਦਗਿੱਲ ਦੀਆਂ, ਤੇ ਪਰਿਵਾਰ ਦੇ ਹਾਲਾਤ ਕੀ ਨੇ। ਧੀ ਦਾ ਆਨੰਦ ਕਾਰਜ ਆ, ਕੱਲ੍ਹ ਸ਼ਗਨ ਆ, ਪਰ ਘਰ 'ਚ ਕੋਈ ਤਿਆਰੀ ਨਹੀਂ ਹੈ, ਕੋਈ ਕੁਛ ਨਹੀਂ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਜਿਹੜੇ ਧੀ ਦੇ ਸੁਪਨੇ ਲਏ ਨੇ ਆਪਣੇ ਵਿਆਹ ਦੇ, ਉਹ ਸੁਪਨੇ ਪੂਰੇ ਹੋ ਸਕਣ। ਇਹ ਤੁਹਾਡੀ ਧੀ ਆ, ਸਾਡੇ ਸਾਰਿਆਂ ਦੀ ਧੀ ਆ, ਇਸ ਕਰਕੇ ਵੱਧ ਚੜ੍ਹ ਕੇ ਮਦਦ ਕਰਿਓ। ਤੇ ਹੁਣ ਗੱਲਬਾਤ ਕਰਾਂਗੇ ਜਿਹੜੇ ਕਿ ਇੱਥੇ ਸਮਾਜ ਸੇਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਤੁਸੀਂ ਦੇਖ ਸਕਦੇ ਹੋ ਵੀ ਸਾਡੀ ਖਬਰ ਤੋਂ ਪਹਿਲਾਂ ਹੀ ਇੱਥੇ ਜਿਹੜੇ ਸਮਾਜ ਸੇਵੀ ਨੇ, ਨੌਜਵਾਨ ਨੇ, ਸਾਰੇ ਵੱਡੀ ਤਾਦਾਦ ਵਿੱਚ ਮਦਦ ਵਾਸਤੇ ਆ ਗਏ ਨੇ। ਰਣਜੀਤ ਸਿੰਘ ਮੋਹਲੇਕੇ, ਉਹ ਵੀ ਇੱਥੇ ਆਏ ਨੇ, ਅਕਸਰ ਲੋਕਾਂ ਦੀ ਮਦਦ ਕਰਦੇ ਨੇ, ਪਰ ਅਸੀਂ ਦੇਖਿਆ ਵੀ ਉਹ ਵੀਡੀਓ ਵਿੱਚ ਬਹੁਤ ਘੱਟ ਆਉਂਦੇ ਨੇ, ਪਰ ਅੱਜ ਸਾਡੀ ਵੀਡੀਓ 'ਚ ਆ ਗਏ ਨੇ, ਗੱਲਬਾਤ ਕਰਾਂਗੇ। ਰਣਜੀਤ ਸਿੰਘ ਮੋਹਲੇਕੇ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ punjabi lok channel.
ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦੇ ਚੈਨਲ ਦਾ, ਤੇ ਜੋ ਆਪ ਜੀ ਇੱਥੇ ਆਏ ਹੋ ਤੇ ਇਸ ਪਰਿਵਾਰ ਦੀ ਹੋਰ ਮਦਦ ਹੋ ਸਕੇ ਤਾਂ ਆਪ ਜੀ ਇੱਥੇ ਆਏ ਹੋ, ਤੇ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ।
ਤੇ ਮੈਨੂੰ ਦੱਸੋ ਰਣਜੀਤ ਭਾਜੀ, ਤੁਹਾਡੇ ਵੱਲੋਂ ਕੀ ਮਦਦ ਕੀਤੀ ਗਈ ਹੈ ਧੀ ਦੇ ਆਨੰਦ ਕਾਰਜ ਵਾਸਤੇ? ਦੇਖਿਆ ਵੀ ਧੀ ਦੇ ਸੁਪਨੇ ਬੜੇ ਸੀ, ਹਰ ਇੱਕ ਧੀ ਦੇ ਸੁਪਨੇ ਹੁੰਦੇ ਆ ਵੀ ਉਹਦਾ ਵਿਆਹ ਬਹੁਤ ਵਧੀਆ ਹੋਵੇ, ਉਹ ਰਾਣੀਆਂ ਵਾਂਗੂ ਤਿਆਰ ਹੋ ਕੇ ਤੇ ਸ਼ਾਨੋ ਸ਼ੌਕਤ ਨਾਲ ਆਪਣੇ ਘਰੋਂ ਜਿਹੜੀ ਆ ਰੁਖਸਤ ਹੋਵੇ ਅਤੇ ਉਹਦਾ ਰਾਜਾ ਵਾਂਗੂ ਉਹਦਾ ਜਿਹੜਾ ਘਰ ਵਾਲਾ ਲੈਣ ਵਾਸਤੇ ਆਵੇ। ਪਰ ਅਸੀਂ ਦੇਖਿਆ ਪਰਸੋਂ ਵਿਆਹ ਵਾ, ਕੱਲ੍ਹ ਸ਼ਗਨ ਆ, ਕੋਈ ਤਿਆਰੀ ਨਹੀਂ, ਕੋਈ ਰਿਸ਼ਤੇਦਾਰ ਨਹੀਂ ਪਹੁੰਚਿਆ, ਕੋਈ ਭੈਣ ਭਰਾ ਨਹੀਂ ਪਹੁੰਚਿਆ, ਕੋਈ ਤੇ ਹਲਵਾਈ ਨਹੀਂ ਲੱਗੇ, ਕੋਈ ਕਲੀ ਤੱਕ ਨਹੀਂ ਹੋਈ, ਕੋਈ ਲੜੀ ਤੱਕ ਨਹੀਂ ਲਈਆਂ। ਨਹੀਂ ਤੇ ਵਿਆਹ ਜਦੋਂ ਕਿਸੇ ਦਾ ਹੁੰਦਾ ਤੇ ਦੂਰੋਂ ਪੁੱਛ ਲਈਦਾ, ਪਿੰਡੋਂ ਪਤਾ ਲੱਗ ਜਾਂਦਾ ਵੀ ਫਲਾਣੇ ਦਾ ਵਿਆਹ ਹੈ ਜੀ। ਇੱਥੇ ਕੋਈ ਤਿਆਰੀ ਨਹੀਂ ਕੀਤੀ ਗਈ ਤੱਕ।
ਹਾਂਜੀ ਬਿਲਕੁਲ ਜੀ, ਵੇਖੋ ਤਿਆਰੀ ਤੇ ਤਾਂ ਹੀ ਹੋਊਗੀ ਜੇ ਆਪਣੇ ਕੋਲ ਪਰਿਵਾਰ ਕੋਲ ਕੁਛ ਬਚੇ ਹੋਣਗੇ ਪੈਸੇ ਜਿਨ੍ਹਾਂ ਨਾਲ ਉਹ ਤਿਆਰੀ ਕਰ ਸਕੇ ਜਾਂ ਵਿਆਹ ਦੇ ਉੱਪਰ ਪ੍ਰਬੰਧ ਕਰ ਸਕੇ। ਪਰ ਜਿਵੇਂ ਕਿ ਸਭ ਤੋਂ ਪਹਿਲਾਂ ਇਸ ਪਰਿਵਾਰ ਨੇ ਸਾਨੂੰ ਦੱਸਿਆ ਸੀਗਾ, ਖਬਰ ਆਈ ਸੀਗੀ ਕਿ Help ਦੀ ਲੋੜ ਆ ਵਿਆਹ ਦੇ ਵਿੱਚ, ਤੇ ਅਸੀਂ ਉਦੋਂ ਹੀ ਜਿਹੜਾ ਇਨਕੁਆਇਰੀ ਕਰਕੇ ਤੇ ਇਹਨਾਂ ਨੂੰ ਕਹਿ ਤਾ ਕਿ ਤੁਹਾਡਾ ਜਿੰਨਾ ਵੀ ਰਾਸ਼ਨ ਪਾਣੀ ਬਰਾਤ ਵਾਲੇ ਦਿਨ ਦਾ, ਮਠਿਆਈ, ਰਾਸ਼ਨ ਪਾਣੀ ਜੋ ਸਾਰਾ ਸਾਡੇ ਵੱਲੋਂ ਕੀਤਾ ਜਾਏਗਾ, ਔਰ ਉਹ ਸੇਵਾ ਆਲਰੇਡੀ ਪਰਿਵਾਰ ਕੋਲ ਪਹਿਲਾਂ ਹੀ ਅਸੀਂ ਦੇ ਦਿੱਤੀ ਸੀਗੀ।
ਤੇ ਜਿਹੜੀ ਆ ਉਹ ਬਾਅਦ 'ਚ ਫਿਰ ਕੁਛ ਵੀਰਾਂ ਹੋਰ ਵੀ ਵੀਰ ਇੱਥੇ ਪਹੁੰਚੇ, ਕੁਛ ਚੈਨਲਾਂ ਵਾਲੇ ਵੀਰ ਪਹੁੰਚੇ, ਜਿਨ੍ਹਾਂ ਕਰਕੇ ਜਿਹੜੀ ਆ ਹੋਰ ਵੀ ਵੀਰਾਂ ਨੇ ਕੁਛ ਸੇਵਾ ਕੀਤੀ ਹੈ ਤੇ ਸਾਰਿਆਂ ਦਾ ਧੰਨਵਾਦ ਹੈ ਜਿਹੜੇ ਪਰਿਵਾਰ ਲਈ ਇੱਥੇ ਆਏ ਆ।
ਹਰਜੀਤ ਭਾਜੀ, ਅਸੀਂ ਦੇਖਿਆ ਅਕਸਰ ਤੁਸੀਂ ਇਸ ਤਰ੍ਹਾਂ ਖਾਸ ਕਰਕੇ ਗੁਰਸਿੱਖ ਪਰਿਵਾਰਾਂ ਦੇ ਲੋੜਵੰਦ ਦੀ ਸੇਵਾ ਕਰਦੇ ਹੋ, ਪਰ ਅਸੀਂ ਦੇਖਿਆ ਤੁਸੀਂ ਕੈਮਰੇ ਅਗਾੜੀ ਨਹੀਂ ਆਉਂਦੇ। ਅੱਜ ਤੁਸੀਂ ਪਹਿਲੀ ਵਾਰੀ ਕੈਮਰੇ ਅਗਾੜੀ ਆਏ ਹੋ। ਅਸੀਂ ਦੇਖਿਆ ਜਦੋਂ ਤੁਸੀਂ ਸੇਵਾ ਕਰਦੇ ਹੋ ਤੇ ਹਰ ਇੱਕ ਲੋੜਵੰਦ ਦੀ ਸੇਵਾ ਪੂਰੀ ਹੋ ਜਾਂਦੀ ਆ। ਇਹ ਵੀ ਪਰਮਾਤਮਾ ਨੇ ਤੁਹਾਨੂੰ ਬਹੁਤ ਵਧੀਆ ਇੱਕ ਕਹ ਲਓ ਸੇਵਾ ਬਖਸ਼ੀ ਆ। ਅਸੀਂ ਵੀ ਰਣਜੀਤ ਸਿੰਘ ਮੋਲੋਕੇ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਇਸ ਪਰਿਵਾਰ ਦੀ ਸਾਰ ਲੈਣ ਵਾਸਤੇ ਨੇ ਰੋਟੀ ਪਾਣੀ ਦਾ ਜਿਹੜਾ ਚਾਹ ਪਾਣੀ ਦਾ ਸਾਰਾ ਖਰਚਾ ਵਾ, ਇਹ ਰਣਜੀਤ ਸਿੰਘ ਭਾਈ ਵੱਲੋਂ ਜਿਹੜਾ ਸੇਵਾ ਕੀਤੀ ਗਈ ਆ। ਇਹ ਨੌਜਵਾਨ ਨੇ, ਵਧੀਆ ਨੇ, ਹਮੇਸ਼ਾ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੇ ਨੇ। ਜਿੱਥੇ ਕੋਈ ਨਹੀਂ ਖੜਦਾ ਉੱਥੇ ਰਣਜੀਤ ਸਿੰਘ ਵਰਗੇ ਨੌਜਵਾਨ ਜਿਹੜੇ ਕਿ ਅੱਗੇ ਆ ਕੇ ਸੇਵਾ ਕਰਦੇ ਨੇ। ਤੇ ਹੁਣ ਗੱਲਬਾਤ ਕਰਾਂਗੇ ਜਿਹੜੇ ਕਿ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ, ਇਹਨਾਂ ਵੱਲੋਂ ਵੀ ਸੇਵਾ ਨਿਭਾਈ ਗਈ ਆ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਹਾਨੂੰ ਕਿਸ ਤਰ੍ਹਾਂ ਲੱਗਾ ਪਰਿਵਾਰ ਬਾਰੇ ਪਤਾ ਤੇ ਤੁਹਾਡੇ ਵੱਲੋਂ ਕੀ ਸੇਵਾ ਨਿਭਾਈ ਗਈ ਹੈ ਪਰਿਵਾਰ ਦੀ?
ਕਿਉਂਕਿ ਬਹੁਤ ਹੀ ਜੈਨੂਅਲ ਪਰਿਵਾਰ ਆ, ਇੱਕ ਮਤਲਬ ਆਪਣੇ ਪੰਜਾਬੀ ਪਰਿਵਾਰ ਆ ਅਤੇ ਜਿਹੜੇ ਸਾਡੇ ਨੂੰ ਜਿਹੜਾ ਨਾ ਲੀੜੇ ਕੱਪੜੇ ਜਿਹੜਾ ਮੈਂ ਸਾਰੇ ਲੈ ਕੇ ਦਿੱਤੇ ਜਾਣਗੇ, ਕਿਉਂਕਿ ਅਜੇ ਤੱਕ 2 ਦਿਨ ਵਿਆਹ ਦੇ ਵਿੱਚ ਰਹਿ ਗਏ ਅਤੇ ਲੜਕੀ ਨੇ ਤਾਂ ਕੋਈ ਸੂਟ ਵਿਆਹ ਵਾਲਾ ਨਹੀਂ ਬਣਾਇਆ, ਮਾਤਾ ਨੇ ਨਹੀਂ ਬਣਾਇਆ, ਨਾ ਪਿਓ ਨੇ ਬਣਾਇਆ।
ਨਿਗਾਹ ਰੱਖੋ ਭਾਜੀ। ਹਾਂ ਹਾਂ, ਨਹੀਂ ਬਣਾਇਆ।
ਅਤੇ ਜਿੰਨੇ ਵੀ ਸੂਟ ਆ ਸਾਰੇ ਆਪਾਂ ਲੈ ਕੇ ਦੇਵਾਂਗੇ। ਬਾਕੀ ਕੋਸ਼ਿਸ਼ ਕਰਾਂਗੇ ਜਿੰਨੀ ਵੀ ਸਾਡੇ ਕੋਲ Help ਹੋ ਸਕੀ ਦਾਜ ਦੀ ਜਾਂ ਕੋਈ ਹੋਰ ਕੋਈ, ਜਿੱਦਾਂ ਆਪਾਂ LCD ਕਹਿ ਸਕਦੇ ਹਾਂ ਜਾਂ ਬੈੱਡ ਕਹਿ ਸਕਦੇ ਹਾਂ, ਸਾਰੀ ਆਪਾਂ ਕੋਸ਼ਿਸ਼ ਕਰਾਂਗੇ ਦੇਣ ਦੀ।
ਅਸੀਂ ਦੇਖਿਆ ਬਾਬਾ ਜੀ, ਇਸ ਜਦੋਂ ਧੀ ਨਾਲ ਗੱਲਬਾਤ ਕੀਤੀ ਤਾਂ ਧੀ ਦਾ ਕਹਿਣਾ ਸੀ ਵੀ ਜਿਵੇਂ ਵਿਆਹ ਦੇ ਸ਼ਗਨਾਂ ਦੇ 5 ਸੂਟ ਹੁੰਦੇ ਨੇ ਵਰੀ ਦੇ, ਉਹ ਤੱਕ ਨਹੀਂ ਕਹਿੰਦੇ ਬਣਾਏ ਗਏ। ਤੇ ਧੀ ਦੇ ਵਿਆਹ ਵਾ, ਕੱਲ੍ਹ ਸ਼ਗਨ ਆ, ਅਸੀਂ ਧੀ ਦੇ ਹੱਥ ਦੇਖੇ, ਹੱਥ ਵੀ ਖਾਲੀ ਨੇ, ਹਜੇ ਤੱਕ ਧੀ ਨੇ ਮਹਿੰਦੀ ਤੱਕ ਨਹੀਂ ਲਵਾਈ। ਧੀ ਦਾ ਕਹਿਣਾ ਵੀ ਮਹਿੰਦੀ ਵਾਲੇ ਵੀ 2000 ਰੁਪਏ ਮੰਗਦੇ ਨੇ, ਫਿਰ ਜਾ ਕੇ ਮਹਿੰਦੀ ਲੱਗਣੀ ਆ। ਉਹਦਾ ਵੀ ਕਹਿਣਾ ਵੀ ਰੋ ਰੋ ਕੇ ਇਹਨੇ ਦਰਦ ਆਪਣਾ ਦੱਸਿਆ ਬਿਆਨ ਵੀ ਲੱਗਦਾ ਸ਼ਾਇਦ ਮੈਂ ਮਹਿੰਦੀ ਤੋਂ ਬਿਨਾਂ ਹੀ ਸਹੁਰੇ ਚੱਲ ਜਾਣਾ ਵਾ।
ਭਾਅ ਜੀ ਮਤਲਬ ਬਹੁਤ ਜ਼ਿਆਦਾ ਮਤਲਬ ਆਪਾਂ ਕਹਿ ਸਕਦੇ ਜੈਨੂਅਲ ਕੇਸ ਆ। ਜਿੱਦਣ ਅਸੀਂ ਪਹਿਲੇ ਦਿਨ ਆਏ ਉੱਦਣ ਤਾਂ ਘਰ ਵਿੱਚ ਆਟਾ ਵੀ ਨਹੀਂ।
ਦੱਸੋ
ਜਿਹੜੇ ਪਰਿਵਾਰ 'ਚ ਘਰ ਵਿੱਚ ਰੋਟੀ ਪੱਕਣ ਨੂੰ ਆਟਾ ਨਹੀਂ ਹੈਗਾ ਅਤੇ ਉਹ ਪਰਿਵਾਰ ਵਿਆਹ ਕਿੱਦਾਂ ਕਰ ਲਏਗਾ?
ਕਿੱਦਾਂ ਗੱਲ?
ਕਈ ਲੋਕ ਆਂਹਦੇ ਆ ਕਿ ਹਾਂ ਇਹਨਾਂ ਵਿਆਹ ਕਿਉਂ ਰੱਖਿਆ, ਕਿਉਂਕਿ ਮਜਬੂਰੀਆਂ ਕਾਰਨ ਧੀਆਂ ਵਿਆਹੁਣੀਆਂ ਪੈਂਦੀਆਂ।
ਬਿਲਕੁਲ ਬਿਲਕੁਲ,
ਅਤੇ ਸਾਨੂੰ ਚਾਹੀਦਾ ਸਾਥ ਦੇਣਾ ਪੰਜਾਬੀਆਂ ਨੂੰ, ਕਿਉਂਕਿ ਇਹ ਬੜੇ ਆਪਾਂ ਲੰਗਰ ਲਾਏ ਆ, ਆਪਾਂ ਹਜ਼ਾਰ ਹਜ਼ਾਰ ਦਸ ਦਸ ਰੁਪਈਏ ਕੱਢ ਕੇ ਵੀ ਇੱਥੇ ਪਰਿਵਾਰ ਨੂੰ ਦਈਏ ਅਤੇ ਉਹਨਾਂ ਦੀ ਲੜਕੀ ਦਾ ਆਨੰਦ ਕਾਰਜ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਆ।
ਬਿਲਕੁਲ।
ਆਪਾਂ ਕਰੋੜਾਂ ਰੁਪਈਏ ਖਰਚ ਕਰ ਦਿੰਦੇ ਹਾਂ, ਮੰਨ ਲਓ ਮੀਟਾਂ 'ਤੇ ਸ਼ਰਾਬ 'ਤੇ ਕਰ ਦਿੰਦੇ ਹਾਂ ਅਸੀਂ, ਮਤਲਬ ਆਪਣੀਆਂ ਅਯਾਸ਼ੀਆਂ 'ਤੇ ਕਰ ਦਿੰਦੇ ਹਾਂ। ਅਤੇ ਜੇ ਮੰਨ ਲਓ ਆਪਾਂ ਥੋੜ੍ਹਾ ਥੋੜ੍ਹਾ ਲੜਕੀ ਦਾ ਦੇ ਦਾਂਗੇ ਤਾਂ ਆਪਾਂ ਨਾਲੇ ਸੇਵਾ ਦੀ ਸੇਵਾ ਅਤੇ ਨਾਲੇ ਸਾਰੀ ਉਮਰ ਲੜਕੀ ਯਾਦ ਰੱਖੇਗੀ।
ਬਾਬਾ ਇਸ ਦੇਖਿਆ ਮੈਂ ਜਦੋਂ ਗੱਲ ਕੀਤੀ ਲੜਕੀ ਦੀ ਮਾਂ ਦੇ ਨਾਲ, ਮੈਂ ਪੁੱਛਿਆ ਵੀ ਨਾ ਦੇ ਨਾਨਕੇ ਪਹੁੰਚੇ ਨੇ, ਨਾ ਦਾਦਕੇ ਪਹੁੰਚੇ ਨੇ, ਨਾ ਕੋਈ ਚਾਚਾ ਤਾਇਆ, ਨਾ ਕੋਈ ਮਾਮਾ ਤੱਕ ਆਇਆ ਵਾ। ਪਰ ਉਹਦਾ ਕਹਿਣਾ ਵੀ ਗਰੀਬ ਦੇ ਘਰੇ ਕੋਈ ਨਹੀਂ ਬੋੜਦਾ, ਪਰਸੋਂ ਵਿਆਹ ਆਇਆ ਪਰ ਕੋਈ ਨਹੀਂ ਆਇਆ। ਪਰ ਤੁਸੀਂ ਭਰਾ ਬਣ ਕੇ ਵੀ ਆਏ ਜੀ, ਚਾਚੇ ਬਣ ਕੇ ਵੀ ਆਏ ਜੀ, ਮਾਮੇ ਬਣ ਕੇ ਵੀ ਆਏ ਜੀ, ਸਾਰੀ ਰਿਸ਼ਤੇਦਾਰੀ ਤੁਸੀਂ ਨਿਭਾਤੀ ਆ। ਇਨਸਾਨੀਅਤ ਦੀ ਰਿਸ਼ਤੇਦਾਰੀ ਸਭ ਤੋਂ ਵੱਧ ਹੁੰਦੀ ਆ, ਖੂਨ ਦੇ ਰਿਸ਼ਤੇ ਨਾਲੋਂ ਤੁਹਾਡਾ ਜਿਹੜਾ ਰਿਸ਼ਤਾ ਸਭ ਤੋਂ ਪਵਿੱਤਰ ਆ।
ਕਿਉਂਕਿ ਭਾਅ ਜੀ ਅਸੀਂ ਅੱਗੇ ਵੀ ਲੜਕੀਆਂ ਦੇ ਬਹੁਤ ਸਾਰੇ ਆਨੰਦ ਕਾਰਜ ਕੀਤੇ ਆ, ਅੱਜ ਇਸ ਪਰਿਵਾਰ ਕੋਲ ਕੋਈ ਨਹੀਂ ਆਇਆ।
ਅੱਜ ਇਸ ਪਰਿਵਾਰ ਕੋਲ ਕੋਈ ਨਹੀਂ ਆਇਆ। ਜਦੋਂ ਇਹਨਾਂ ਦੇ ਆਨੰਦ ਕਾਰਜ ਹੋਣਾ ਨਾ, ਜਿੱਦਾਂ ਆਨੰਦ ਕਾਰਜ ਹੋਣਾ, ਸਾਰਾ ਕੁਝ ਹੋ ਜਾਣਾ, ਤੇ ਉਦਣ ਇੱਥੇ ਮਾਮਿਆਂ ਵੀ ਹੱਥ ਫੜਾਉਣੇ ਆ, ਪਿੰਡ ਵਾਲਿਆਂ ਵੀ ਹੱਥ ਫੜਾਉਣੇ ਆ, ਤੇ ਉਦਣ ਸਾਰਿਆਂ ਨੇ ਆ ਜਾਣਾ ਵਾ। ਕਿ ਜੋ ਅਸਲ ਗੱਲ ਤੇ ਤਾਂ ਵਾ ਕਿ ਜਦੋਂ ਕੋਈ ਮੁਸੀਬਤ 'ਚ ਆ, ਮੁਸੀਬਤ 'ਚ ਕਿਹਦਾ ਹੱਥ ਫੜੀਏ ਤਾਂ ਆਪਾਂ ਮੰਨਦੇ।
ਤੇ ਬਾਬਾ ਜੀ, ਅਸੀਂ ਹਮੇਸ਼ਾ ਮੰਨਦੇ ਵੀ ਕਹਿੰਦੇ ਕੰਨਿਆਦਾਨ ਮਹਾਂਦਾਨ ਮੰਨਿਆ ਜਾਂਦਾ, ਪਰ ਗਰੀਬ ਦੀ ਧੀ ਨੂੰ, ਆਪਣੀ ਧੀ ਨੂੰ ਕਿਉਂ ਨਹੀਂ ਮੰਨਿਆ ਜਾਂਦਾ? ਅਸੀਂ ਦੇਖਿਆ ਜੇਕਰ ਹੁੰਦੀ ਅਮੀਰ ਦੀ ਧੀ, ਇੱਥੇ ਲਾਈਨਾਂ ਲੱਗ ਜਾਣੀ ਸੀ ਗੱਡੀਆਂ ਦੀ ਤੇ ਲੋਕਾਂ ਨੇ ਸਮਾਨ ਚੁੱਕੀ ਹੋਣਾ ਸੀ, ਕੋਈ ਵੱਡਾ ਸਮਾਨ ਚੁੱਕੀ, ਫਰਿੱਜ ਚੁੱਕੀ ਹੋਣੀ ਸੀ, ਕਿਸੇ ਕੋਲ ਚੁੱਕੀ ਹੋਣਾ ਸੀ, ਕੋਈ ਲੱਖਾਂ ਰੁਪਏ ਸ਼ਗਨ ਪਾ ਦੇਣੇ ਸੀ। ਪਰ ਜੇ ਗਰੀਬ ਦੀ ਧੀ ਆ ਤਾਂ ਕਰਕੇ ਨਹੀਂ ਕੋਈ ਬੋਲ ਰਿਹਾ, ਤਾਂ ਕਰਕੇ ਕੋਈ ਪਿੰਡ ਦਾ ਬੰਦਾ ਜਾਂ ਪਿੰਡ ਦਾ ਕੋਈ ਸਰਪੰਚ ਤੱਕ ਮਦਦ ਨਹੀਂ ਕਰ ਰਿਹਾ।
ਕਿਉਂਕਿ ਅੱਜ ਕੱਲ੍ਹ ਗਰੀਬ ਦੀ ਧੀ, ਅੱਜ ਇਹ ਗਰੀਬ ਪਰਿਵਾਰ ਤੋਂ ਚੈਨਲ ਅਗਾੜੀ ਆ ਗਿਆ। ਕਈ ਪਰਿਵਾਰ ਪਿੰਡਾਂ ਦੇ ਸਰਪੰਚ ਨਹੀਂ ਚਾਹੁੰਦੇ ਅੱਗੇ ਆਉਣ, ਕਿਉਂਕਿ ਉਹਨਾਂ ਦੀ ਬੇਇੱਜ਼ਤੀ ਹੁੰਦੀ ਆ। ਤੇ ਕਿਉਂਕਿ ਜੇ ਮੰਨ ਲਓ ਕੋਈ ਵੱਡੀ ਗੱਲ ਨਹੀਂ, ਜੇ ਸਰਪੰਚ ਵੀ ਇੰਨਾ ਕੁ ਕੋਈ ਮੇਰੇ ਹਿਸਾਬ ਨਾਲ ਚੁੱਕ ਲਏ ਤੇ ਕੋਈ ਵੱਡੀ ਗੱਲ ਨਹੀਂ। ਆਨੰਦ ਕਾਰਜ ਮੰਨ ਲਓ 10 ਬੰਦੇ ਉੱਧਰ ਆ ਜਾਣ, 10 ਉੱਧਰ ਆ ਜਾਣ, ਲੜਕੀ ਦਾ ਆਨੰਦ ਕਾਰਜ ਹੋ ਸਕਦਾ। ਪਰ ਆਖਰ ਮਜਬੂਰੀ ਹੈ, ਕੋਈ ਮਤਲਬ ਕੋਈ ਨਹੀਂ ਚਾਹੁੰਦਾ ਕਿ ਮੇਰੀ ਧੀ ਜਿਹੜੀ ਮੀਡੀਆ ਅਗਾੜੀ ਆਏ, ਸੰਗਤ ਅਗਾੜੀ ਆਏ, ਕਿਉਂਕਿ ਸੰਗਤ ਅਗਾੜੀ ਅੱਡਣਾ ਜਾਂ ਮੰਗਣਾ ਬਹੁਤ ਔਖੀ ਗੱਲ ਆ। ਤੇ ਜੇ ਇਹ ਪਰਿਵਾਰ ਮੀਡੀਆ ਅਗਾੜੀ ਆਇਆ ਤਾਂ ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਭਾਵੇਂ 10 ਰੁਪਈਏ ਇਸ ਪਰਿਵਾਰ ਲਈ ਸੇਵਾ ਕਰਿਓ, ਜ਼ਰੂਰ ਕਰਿਓ, ਆ ਕੇ ਖੁਦ ਕਰੋ, ਸੰਤੁਸ਼ਟੀ ਨਾਲ ਕਰੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਜਿਹੜੇ ਕਿ ਸਾਰੀ ਕੱਪੜੇ ਦੀ ਜ਼ਿੰਮੇਵਾਰੀ, ਸੂਟ ਦੀ ਜ਼ਿੰਮੇਵਾਰੀ ਜਿਹੜੀ ਇਸ ਬਾਬਾ ਜੀ ਨੇ ਚੁੱਕੀ ਨੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਧੀ ਦਾ ਦਾਨ ਕੰਨਿਆ ਦਾਨ ਹਮੇਸ਼ਾ ਮੰਨਿਆ ਜਾਂਦਾ ਵਾ। ਅਸੀਂ ਦੇਖਿਆ ਵੀ ਵੱਡੇ ਵੱਡੇ ਲੋਕ ਕਹਿੰਦੇ ਵੀ ਜੇ ਕਿਸੇ ਦਾ ਕੰਨਿਆ ਦਾਨ ਕਰ ਦਈਏ ਤੇ ਸਾਰੇ ਦਾਨਾਂ ਵਿੱਚ ਦਾਨ ਵੱਡਾ ਮਹਾਨ ਦਾਨ ਮੰਨਿਆ ਜਾਂਦਾ ਵਾ। ਤੇ ਹੁਣ ਗੱਲਬਾਤ ਕਰਾਂਗੇ ਜਸਪਾਲ ਭਾਜੀ, ਜਿਨ੍ਹਾਂ ਨੇ ਸੇਵਾ ਨਿਭਾਈ ਆ ਅਲਮਾਰੀ ਦੀ। ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਪੇਟੀ ਲਿਆਂਦੀ ਗਈ ਆ, ਜਦੋਂ ਅਲਮਾਰੀ ਤੇ ਪੇਟੀ ਲਿਆਂਦੀ ਗਈ ਆ, ਉਦੋਂ ਹੀ ਜਿਹੜਾ ਖਾਸ ਕਰਕੇ ਮਾਵਾਂ ਧੀਆਂ ਦੇ ਚਿਹਰੇ ਤੇ ਰੌਣਕ ਆ ਗਈ ਵੀ ਸ਼ੁਕਰ ਆ, ਵਿਆਹ ਵਾਲਾ ਘਰ ਲੱਗਦਾ ਆ, ਤੇਲ ਚੋ ਕੇ ਲੰਘਾਇਆ ਗਿਆ ਅੰਦਰ, ਸ਼ਗਨ ਵਾਲਾ ਘਰ ਆ। ਜਸਪਾਲ ਭਾਜੀ, ਸਭ ਤੋਂ ਪਹਿਲਾਂ ਤੁਸੀਂ ਵਧਾਈ ਦੇ ਪਾਤਰ ਹੋ, ਤੁਹਾਡੇ ਵੱਲੋਂ ਸੇਵਾ ਨਿਭਾਈ ਗਈ ਆ ਧੀ ਦਾ, ਜਾਂ ਜਿਵੇਂ ਗੱਲ ਕੀਤੀ ਵੀ ਧੀ ਦਾ ਦਾਨ ਕੰਨਿਆ ਦਾਨ ਮਹਾਂਦਾਨ ਮੰਨਿਆ ਜਾਂਦਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵੇਖੋ ਜੀ, ਅਸੀਂ ਕੌਣ ਹੁੰਦੇ ਹਾਂ ਸੇਵਾ ਕਰਨ ਵਾਲੇ? ਕਰਨ ਵਾਲਾ ਪਰਮਾਤਮਾ ਆ। ਪਰਮਾਤਮਾ ਨੇ ਹਿੰਮਤ ਦਿੱਤੀ ਔਰ ਅਸੀਂ ਇੱਥੋਂ ਤੱਕ ਪਹੁੰਚੇ। ਮੇਰੀ ਬੇਟੀ ਬਾਹਰ ਆ ਕੈਨੇਡਾ, ਇਹ ਕਾਫੀ 2 ਕੁ ਸਾਲ ਤੋਂ ਉੱਥੇ ਆ। ਔਰ ਚਲੋ ਜਿੰਨਾ ਵੀ ਮਾੜਾ ਚੰਗਾ ਆਪਣਾ ਖਰਚਾ ਵਰਚਾ ਕਮਾਉਂਦੀ, ਜਿੰਨੇ ਜੋਗਾ ਵੀ ਜਿੰਨਾ ਵੀ ਸਰਦਾ ਬਣਦਾ। ਔਰ ਮੈਂ ਬੇਟੀ ਨੂੰ ਕਿਹਾ ਸੀ, ਮੈਂ ਕਿਹਾ ਬੇਟੀ, ਇਹ ਤੁਸੀਂ ਨੌਕਰੀ ਕਰਦੇ ਜੇ ਉੱਥੇ, ਥੋੜ੍ਹਾ ਬਹੁਤਾ ਮੈਂ ਕਿਹਾ ਦਸਵੰਧ ਕੱਢਿਆ ਕਰੋ ਜਿਹੜਾ ਕਿਸੇ ਆਪਾਂ ਕਿਸੇ ਗਰੀਬ ਦੇ ਕੰਮ ਆ ਜੇ।
ਬਿਲਕੁਲ।
ਔਰ ਬੇਟੀ ਨੇ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਮੈਨੂੰ ਕੋਈ 10-11 ਹਜ਼ਾਰ ਰੁਪਈਆ ਭੇਜਿਆ। ਕਹਿੰਦੀ ਡੈਡੀ, ਇਹ ਤੁਸੀਂ ਨਾ ਕਿਸੇ ਗਰੀਬ ਦੀ ਬੇਟੀ ਦੇ ਵਿਆਹ 'ਤੇ ਤੁਸੀਂ ਇਹਦਾ ਸਮਾਨ ਦੇ ਕੇ ਆਉਣਾ ਵਾ, ਮਤਲਬ ਹੋਰ ਕੋਈ ਕੰਮ ਨਹੀਂ ਕਰਨਾ।
ਵਾਹ ਜੀ ਵਾਹ।
ਤੇ ਉਹ ਮੈਂ ਅਕਸਰ ਹੀ ਵੀਡੀਓ ਦੇਖਦਾ ਹਾਂ, ਬਹੁਤ ਦੂਰ ਦੂਰ ਦੀਆਂ ਵੀਡੀਓ ਆਉਂਦੀਆਂ ਸੀ। ਮੈਂ ਅੱਜ ਸਵੇਰੇ ਹੀ ਇੱਕ ਵੀਡੀਓ ਦੇਖੀ ਜਿਹੜੀ ਕਿ ਸਾਡੇ ਜੰਡਿਆਲਾ ਗੁਰੂ ਤੋਂ ਨੇੜੇ ਸੀ। ਤੇ ਮੈਂ ਆਪਣੇ ਘਰਦਿਆਂ ਨਾਲ ਸਲਾਹ ਕੀਤੀ, ਮੈਂ ਕਿਹਾ ਵੀ ਇੱਦਾਂ ਆਖ ਬੇਟੀ ਦੇ ਇੱਕ ਦਾ ਵਿਆਹ ਵਾ, ਤੇ ਮੈਂ ਕਿਹਾ ਆਪਾਂ ਕੋਲ ਪੈਸੇ ਵੀ ਹੈਗੇ ਜਿਹੜੇ ਬੇਟੀ ਨੇ ਭੇਜੇ ਆ।
ਬਿਲਕੁਲ।
ਤੇ ਘਰਦਿਆਂ ਨੇ ਆਖਿਆ ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ ਵੀ ਚਲੋ ਤੁਹਾਡੇ ਪੈਸੇ ਜਿਹੜੇ ਆ, ਬੇਟੀ ਕਮਾਈ ਕਰਦੀ ਆ, ਕਿਸੇ ਚੰਗੇ ਸਾਰ 'ਤੇ ਲੱਗਣਗੇ। ਸੋ ਮੈਂ ਉਹ ਵੀਡੀਓ ਵੇਖ ਕੇ ਤੇ ਇੱਕ ਵੀਡੀਓ ਦੇ ਵਿੱਚ ਜਿੱਦਾਂ ਇਹ ਬੇਟੀ ਦੀ ਮਾਂ ਨੂੰ ਮੈਂ ਦੇਖਿਆ ਰੋਂਦੀ ਨੂੰ, ਮੇਰੀਆਂ ਅੱਖਾਂ 'ਚ ਵੀ ਪਾਣੀ ਆ ਗਿਆ ਸੀ ਵੀ ਇਹ ਪਰਮਾਤਮਾ ਇਹੋ ਜਿਹਾ ਦਿਨ ਕਿਸੇ ਨਾ ਵਿਖਾਵੇ।
ਜਸਪਾਲ ਭਾਈ, ਤੁਸੀਂ ਧੀਆਂ ਵਾਲੇ ਹੋ, ਕਿਸ ਤਰ੍ਹਾਂ ਦੇਖਦੇ ਹੋ? ਧੀ ਨੇ ਰੋ ਰੋ ਕੇ ਆਪਣਾ ਦਰਦ ਬਿਆਨ ਕੀਤਾ ਅਤੇ ਕਿਹਾ ਵੀ ਸ਼ਾਇਦ ਲੱਗਦਾ ਮੈਨੂੰ ਵੀ ਆਪਣੇ ਵਿਆਹ ਵਾ ਮੇਰਾ ਇਸ ਤਰ੍ਹਾਂ ਹੀ ਹੋ ਜਾਣਾ, ਕਿਉਂਕਿ ਹਮੇਸ਼ਾ ਕਹਿੰਦੇ ਮੇਰੀ ਜਿਹੜੀ ਮਹਿੰਦੀ ਆ ਇਹ ਸਾਡੇ ਸਗਨਾਂ ਦਾ ਪ੍ਰਤੀਕ ਆ। ਵਿਆਹ ਹੋਵੇ ਹਮੇਸ਼ਾ ਮੁੰਡਾ ਕੁੜੀ ਦੀ ਮਹਿੰਦੀ ਲਾਈ ਜਾਂਦੀ ਆ ਸਾਰੇ ਕੰਮ ਤੋਂ ਪਹਿਲਾਂ, ਪਰ ਦੇਖਿਆ ਸਾਰੇ ਕੰਮ ਹੋ ਗਏ ਨੇ ਇੱਥੇ, ਅਜੇ ਤੱਕ ਧੀ ਦੇ ਹੱਥਾਂ 'ਤੇ ਮਹਿੰਦੀ ਤੱਕ ਨਹੀਂ ਲੱਗੀ। ਧੀ ਦਾ ਕਹਿਣਾ ਵੀ ਸ਼ਾਇਦ ਮਹਿੰਦੀ ਤੋਂ ਬਗੈਰ ਹੀ ਮੈਂ ਸਹੁਰੇ ਚੱਲ ਜਾਣਾ।
ਵੇਖੋ ਜੀ, ਬੰਦਾ ਨਹੀਂ ਕੁਛ ਵੀ ਕਰਦਾ, ਪਰਮਾਤਮਾ ਸਭ ਕੁਝ ਦੇਖਦਾ ਵਾ। ਬੇਟੀ ਦਾ ਸਾਰਾ ਕੁਝ ਹੋਊਗਾ।
ਬਿਲਕੁਲ।
ਮੈਨੂੰ ਆਸ ਹੈ, ਮੈਂ ਵੀ ਇੱਕ ਪਰਮਾਤਮਾ ਨੂੰ ਮੰਨਦਾ ਵਾਂ, ਮੈਨੂੰ ਪੂਰੀ ਆਸ, ਮੈਂ ਦਿਲੋਂ ਕਹਿੰਦਾ ਵਾਂ ਵੀ ਬੇਟੀ ਦਾ ਵਿਆਹ ਜਿਹੜਾ ਨਾ ਸ਼ਾਇਦ ਜਿਨ੍ਹਾਂ ਦੇ ਮਾਂ ਪਿਓ ਚੰਗੀ ਕਮਾਈ ਕਰਦੇ ਉਹਨਾਂ ਨਾਲੋਂ ਵਧੀਆ ਹੋਊਗਾ। ਮੈਨੂੰ ਪੂਰੀ ਆਸ ਆ ਔਰ ਮੈਂ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦਾ ਵੀ ਇਸ ਬੇਟੀ ਦਾ ਵਿਆਹ ਧੂਮ ਧਾਮ ਨਾਲ ਵਿਆਹ ਹੋਵੇ, ਬੇਟੀ ਦੀਆਂ ਜੋ ਵੀ ਸਦਰਾਂ ਬੇਟੀ ਦੇ ਦਿਲ ਵਿੱਚ ਹੈਗੀਆਂ ਸਾਰੀਆਂ ਪਰਮਾਤਮਾ ਦੀਆਂ ਪੂਰੀਆਂ ਕਰੇ। ਅਸੀਂ ਦਿਲੋਂ ਦੁਆ ਕਰਦੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਜਸਪਾਲ ਭਾਈ ਦੀ ਜਿਹੜੀ ਬੇਟੀ ਆ ਉਹ ਬਾਹਰਲੇ ਮੁਲਕ ਵਿੱਚ ਆ, ਉੱਥੇ ਮਿਹਨਤ ਕਰਦੀ ਆ, ਪੜ੍ਹਦੀ ਲਿਖ ਮਿਹਨਤ ਵੀ ਨਾਲ ਕਰਦੀ ਆ ਅਤੇ ਆਪਣੇ ਬਾਪ ਨੂੰ ਕਿਹਾ ਵੀ ਤੁਸੀਂ ਦਸਵੰਧ ਕੱਢ ਕੇ ਉਹਨੇ ਆਪਣੇ ਜਿਹੜਾ ਉੱਥੇ ਕਮਾਈ ਦਾ ਇੱਥੇ ਭੇਜਿਆ ਜਸਪਾਲ ਭਾਜੀ ਕੋਲ ਅਤੇ ਕਿਹਾ ਵੀ ਜਦੋਂ ਕਿਸੇ ਧੀ ਦਾ ਆਨੰਦ ਕਾਰਜ ਹੋਵੇ ਉੱਥੇ ਜ਼ਰੂਰ ਪਹੁੰਚੋ। ਅੱਜ ਜਸਪਾਲ ਭਾਜੀ ਵੱਲੋਂ ਅਲਮਾਰੀ ਤੇ ਪੇਟੀ ਜਿਹੜੀ ਦਿੱਤੀ ਗਈ ਆ ਤੇ ਪਰਿਵਾਰ ਦੇ ਚਿਹਰੇ ਤੇ ਬਹੁਤ ਖੁਸ਼ੀ ਸੀ, ਕਿਉਂਕਿ ਧੀ ਦਾ ਘਰ ਆ, ਸ਼ਗਨਾਂ ਦਾ ਘਰ ਆ। ਤੁਸੀਂ ਦੇਖਿਆ ਤੇਲ ਚੋਕ ਲਗਾਇਆ ਗਿਆ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਜੇਕਰ ਤੁਸੀਂ ਵੀ ਧੀਆਂ ਵਾਲੇ ਹੈਗੇ ਜੇ, ਧੀ ਨੂੰ ਪਿਆਰ ਕਰਦੇ ਜੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸ ਧੀ ਦਾ ਜਿਹੜਾ ਆਨੰਦ ਕਾਰਜ ਆ ਪਰਸੋਂ ਉਹ ਬੜੀ ਟੌਰ ਦੇ ਨਾਲ ਸ਼ੋਲੋ ਸ਼ਾਕਤ ਨਾਲ ਹੋਵੇ ਅਤੇ ਧੀ ਦੇ ਮਨ ਜਿਹੜੀ ਰੀਝਾਂ ਨੇ ਵੀ ਉਹਦਾ ਵਿਆਹ ਬੜਾ ਵਧੀਆ ਹੋਵੇ, ਰਿਸ਼ਤੇਦਾਰ ਭੈਣ ਭਰਾ ਪਹੁੰਚਣ, ਡੀਜੇ ਲੱਗੇ ਹੋਣ ਅਤੇ ਸਾਰਾ ਜਿਹੜਾ ਵਿਆਹ ਵਾ ਬਹੁਤ ਸੋਹਣਾ ਹੋਵੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਧੀ ਦੇ ਆਨੰਦ ਕਾਰਜ ਵਾਸਤੇ ਵੱਧ ਤੋਂ ਵੱਧ ਸੇਵਾ ਦਿਓ ਅਤੇ ਪਹੁੰਚੋ। ਇਹ ਜਿਹੜਾ ਘਰ ਆ ਤੁਸੀਂ ਦੇਖ ਸਕਦੇ ਹੋ ਵੀ ਤਰਨਤਾਰਨ ਜ਼ਿਲ੍ਹੇ ਦਾ ਕੱਦਗਿੱਲ ਪਿੰਡ ਆ ਅਤੇ ਜਿਹੜਾ ਅਸੀਂ ਘਰ ਵਿੱਚ ਦੇਖ ਰਹੇ ਹਾਂ, ਤਸਵੀਰਾਂ ਤੁਹਾਨੂੰ ਘਰ ਦੀ ਦਿਖਾਈਆਂ, ਇਹ ਘਰ ਵੀ ਕਿਰਾਏ ਤੇ ਆ, ਘਰ ਵੀ ਇਹਨਾਂ ਦਾ ਆਪਣਾ ਨਹੀਂ ਆ ਅਤੇ ਪਿਤਾ ਮਜਬੂਰ ਆ, ਪਿਤਾ ਦੇ ਸੱਟ ਲੱਗਣ ਕਰਕੇ ਪਿਛਲੇ ਕਈ ਸਾਲਾਂ ਤੋਂ ਜਿਹੜਾ ਕਿ ਮੰਜੇ ਤੇ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਜਿਹੜੇ ਧੀ ਦੇ ਸੁਪਨੇ ਨੇ ਉਹ ਸੁਪਨੇ ਜਿਹੜੇ ਪੂਰੇ ਹੋ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ Harjit ਸਿੰਘ Grewal, Punjabi Lok Channel, Amritsar.